ਅਸੀਂ ਜੀ ਇਸ ਵੇਲੇ ਹਰੀਕੇ ਹੈਡਵਰਕਸ ਦੇ ਵਿੱਚ ਖੜੇ ਆ ਤੇ ਆ ਤੁਸੀਂ ਦੇਖ ਲਓ ਸਾਡੇ ਪਿੱਛੇ ਦਰਿਆ ਜਿਹੜਾ ਬਿਆਸ ਤੇ ਸਤਲੁਜ ਦਾ ਜਿਹੜਾ ਸੰਗਮ ਹੈ, ਉਹਦੀ ਅ, ਨਿਸ਼ਾਨੀ ਸਾਨੂੰ ਮਿਲ ਰਹੀ ਹੈ। ਤੇ ਹਰੀਕੇ ਹੈਡਵਰਕਸ ਦਾ ਜੋ ਸਾਨੂੰ ਪਤਾ ਲੱਗਿਆ ਸੀਗਾ ਕਿ ਬਹੁਤ ਅ, ਪਿਛਲੇ ਕਈ ਦਿਨਾਂ ਤੋਂ ਇਹਦਾ water level, water flow rise ਕਰ ਰਿਹਾ ਹੈ। ਤੇ ਇੱਥੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਅੱਜ ਅਸੀਂ ਮਿਲ ਕੇ ਆਏ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਕੱਲ ਤੱਕ ਜਿਹੜਾ ਸੀਗਾ ਉਹ ਜਿਹੜਾ ਅਪਰ ਲਿਮਿਟ ਸੀ ਇੱਥੇ ਪਾਣੀ ਦਾ, ਉਹ ਸੀਗਾ ਤਿੰਨ ਲੱਖ ਪੈਂਤੀ ਹਜ਼ਾਰ ਕਿਊਸਿਕ, ਤੇ ਹੁਣ ਜਿਹੜਾ ਇਹ ਘਟ ਕੇ ਤਿੰਨ ਲੱਖ ਸਤਾਰਾਂ ਹਜ਼ਾਰ ਕਿਊਸਿਕ ਹੋ ਗਿਆ, ਇਹਨਾਂ ਦੇ ਮੁਤਾਬਕ ਹੈ। ਤੇ ਅ, ਸਾਡੇ ਨਾਲ ਇੱਥੇ ਲੋਕਲ ਜਿਹੜੀ ਹੜ੍ਹ ਪੀੜਤ ਕਿਸਾਨ ਜਥੇਬੰਦੀ ਹੈ, ਉਹ ਉਹਨਾਂ ਦੇ ਆਗੂ ਨੇ ਅ, ਗੁਰਜੀਤ ਸਿੰਘ ਜੀ। ਇਹ ਰਾਮ ਸਿੰਘ ਵਾਲਾ ਪਿੰਡ ਤੋਂ ਨੇ, ਤਰਨਤਾਰਨ ਜ਼ਿਲ੍ਹੇ ਦੇ ਗੁਰਦਾਸਪੁਰ ਅ, ਗ- ਜਿਹੜਾ ਹੈਗਾ ਫਿਰੋਜ਼ਪੁਰ ਤੇ ਇਹਦੇ ਵਿੱਚ ਪੈਂਦਾ। ਤੇ ਸਾਡੇ ਨਾਲ ਇੱਕ ਜ਼ਿਲ੍ਹਾ ਪ੍ਰਧਾਨ ਨੇ ਅ, ਜਗਜੀਵਨ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕੀ ਇਹਨਾਂ ਨੂੰ ਪ੍ਰਸ਼ਾਸਨ ਨੇ ਇਤਲਾਹ ਦਿੱਤੀ ਹੈ, ਕੀ ਹੁਣ ਤੱਕ ਹੋਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਜੀ ਹੁਣ ਤੱਕ ਦੀ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ, ਕੀ ਹਾਲਾਤ ਨੇ ਜੀ ਏਰੀਏ ਦੇ?
ਦੇਖੋ ਜੀ ਪੱਤਰਕਾਰ ਸਾਹਿਬ, ਇਨਫੋਰਮੇਸ਼ਨ ਤਾਂ ਇੱਥੋਂ ਦੀ ਸਾਡੇ ਕੋਲੇ ਕੋਈ ਵੀ ਨਹੀਂ।
ਅੱਛਾ।
ਹੁਣ ਆਏ ਆ ਹਰੀਕੇ ਹੈੱਡ ਵਰਕਸ ਤੇ, ਤੇ ਅਸੀਂ ਇੱਥੇ ਪੁੱਛਿਆ ਇਰੀਗੇਸ਼ਨ ਜਿਹੜਾ ਡਿਪਾਰਟਮੈਂਟ ਇੱਥੋਂ ਦਾ, ਉਹਨਾਂ ਨੂੰ ਪੁੱਛਿਆ ਕੀ ਸਟੀਮ ਚੱਲ ਰਹੀ ਹੈ।
ਹਾਂਜੀ,
ਕੱਲ ਤਿੰਨ ਲੱਖ ਪੈਂਤੀ ਹਜ਼ਾਰ ਡਾਊਨ ਸਟੀਮ ਚੱਲਦੀ ਸੀ ਤੇ ਅੱਜ ਜਿਹੜੀ ਡਾਊਨ ਸਟੀਮ ਆ ਦੋ ਲੱਖ ਨੜਿਨਵੇਂ ਹਜ਼ਾਰ ਰਹਿ ਗਈ ਤੇ ਜਿਹੜੀ ਅਪ ਸਟੀਮ ਆ ਤਿੰਨ ਲੱਖ ਸਤਾਰਾਂ ਹਜ਼ਾਰ ਚੱਲ ਰਹੀ ਆ। ਹੋਰ ਇਨਫੋਰਮੇਸ਼ਨ ਤਾਂ ਇਹਨਾਂ ਨੇ ਕੋਈ ਵੀ ਨਹੀਂ ਦਿੱਤੀ ਸਾਨੂੰ।
ਠੀਕ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹਫਤਾ ਗੁਜ਼ਰਿਆ, ਲਗਾਤਾਰ ਇਹ ਰਿਪੋਰਟਸ ਕੀਤੀਆਂ ਗਈਆਂ ਨੇ ਕਿ ਇੱਥੇ ਅ, ਪਾਣੀ ਦਾ ਲੈਵਲ ਵੱਧ ਰਿਹਾ, ਦੋ ਲੱਖ ਕਿਊਸਿਕ ਕੁਛ ਸੀਗਾ, ਫਿਰ ਹੌਲੀ ਹੌਲੀ ਵੱਧਦਾ ਗਿਆ, ਵੱਧਦਾ ਗਿਆ। ਤੇ ਇਹ ਇਹ ਜਦੋਂ ਪਾਣੀ ਵਧਣ ਦੇ ਤੋਂ ਬਾਅਦ ਤੁਹਾਨੂੰ ਕੋਈ ਇਤਲਾਹ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਕਿਸਮ ਦਾ ਤੁਹਾਨੂੰ ਕਿਹਾ ਗਿਆ ਹੋਵੇ?
ਨਹੀਂ ਜੀ, ਇੱਦਾਂ ਦੀ ਕੋਈ ਇਤਲਾਹ ਨਹੀਂ ਦਿੱਤੀ ਗਈ ਸਾਨੂੰ, ਚਾਹੇ ਡੀ ਸੀ ਸਾਹਿਬ ਵੱਲੋਂ, ਐਸ ਡੀ ਐਮ ਸਾਹਿਬ ਵੱਲੋਂ ਸਾਨੂੰ ਕੋਈ ਇਤਲਾਹ ਨਹੀਂ ਮਿਲੀ ਵੀ ਆਪਣਾ ਕੋਈ ਮਾਲ ਡੰਗਰ, ਚਾਹੇ ਕੋਈ ਜੀ ਆ ਕੋਈ ਉੱਧਰ, ਚਾਹੇ ਕੋਈ ਆਪਣਾ ਸਮਾਨ ਆ, ਕੋਈ ਆਪਣਾ ਰੈਸਕਿਊ ਕਰ ਲਓ, ਪਹਿਲਾਂ ਸੇਫ ਜਗ੍ਹਾ 'ਤੇ ਲੈ ਆਓ। ਇਸ ਤਰ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਫਿਲਹਾਲ ਕੋਈ ਨਹੀਂ ਮਿਲੀ। ਅਤੇ ਬਾਕੀ ਪਾਣੀ ਤਾਂ ਅੱਜ ਤੋਂ ਵੀਹ ਦਿਨ ਹੋ ਗਏ ਆ, ਜਿਵੇਂ ਜਿਵੇਂ ਪਾਣੀ ਟਾਈਮ ਚੱਲ ਰਿਹਾ, ਪਾਣੀ ਵੱਧਦਾ ਜਾ ਰਿਹਾ। ਕੱਲ੍ਹ ਪਾਣੀ ਬਹੁਤ ਜ਼ਿਆਦਾ ਸੀ, ਅੱਜ ਕੋਈ ਅੱਧਾ ਕੁ ਫੁੱਟ ਫੁੱਟ ਕੁ ਪਾਣੀ ਡਾਊਨ ਹੋਇਆ ਵਾ।
ਡਾਊਨ ਹੋਇਆ, ਠੀਕ ਹੈ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇ ਜਥੇਬੰਦੀ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਮੇਰਾ ਜਿਵੇਂ ਇਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਤੁਸੀਂ ਹੁਣ ਇੱਥੇ ਇੱਕ ਜਥੇਬੰਦੀ ਵੀ ਚਲਾਉਂਦੇ ਹੋ, ਤਾਂ ਕਾਫੀ ਤੁਹਾਡੇ ਪ੍ਰਸ਼ਾਸਨ 'ਚ ਵੀ ਲਿੰਕ ਹੁੰਦੇ ਹੋਣਗੇ, ਤਾਂ ਇਸ ਸਾਰੇ ਦੇ ਵਿੱਚ ਜੋ ਇੱਕ ਫਿਕਰ ਜ਼ਾਹਰ ਕੀਤਾ ਜਾ ਰਿਹਾ ਵੀ ਜਿਹੜਾ ਜਿਹੜਾ ਪਿੱਛੋਂ ਭਾਖੜਾ ਡੈਮ ਤੋਂ ਪਾਣੀ ਛੱਡ ਰਹੇ ਨੇ ਜਾਂ ਪੌਂਗ ਡੈਮ ਤੋਂ ਪਾਣੀ ਛੱਡ ਰਹੇ ਨੇ, ਉਹਦੇ ਨਾਲ ਹਰੀਕੇ ਹੈਡਵਰਕਸ ਦਾ ਪਾਣੀ ਲਗਾਤਾਰ ਅੱਪ ਜਾ ਰਿਹਾ ਹੈ ਨਾ, ਤਾਂ ਇਸ ਦੇ ਨਾਲ ਜਿਹੜੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ ਉਹਨਾਂ ਦੇ ਅੰਦਰ ਕੀ ਸਥਿਤੀ ਹੈ ਜੀ?
ਵੇਖੋ ਜੀ, ਜਿਹੜੀ ਤੁਸੀਂ ਗੱਲ ਕੀਤੀ ਪੱਤਰਕਾਰ ਸਾਹਿਬ, ਹਰੇ ਆਪਣਾ ਭਾਖੜਾ ਤੋਂ ਜਦੋਂ ਪਾਣੀ ਆ ਰਿਲੀਜ਼ ਹੁੰਦਾ, ਜਦੋਂ ਭਾਖੜਾ ਤੋਂ ਜਾਂ ਪੌਂਗ ਡੈਮ ਤੋਂ ਪਾਣੀ ਰਿਲੀਜ਼ ਹੁੰਦਾ, ਅੜਤਾਲੀ ਤੋਂ ਬਹੱਤਰ ਘੰਟੇ ਲੱਗਦੇ ਨੇ ਹਰੀਕੇ ਹੈਡਵਰਕਸ ਤੇ ਆਉਣ ਤੇ। ਤੇ ਮੇਰੇ ਖਿਆਲ ਨਾਲ ਜੇ ਉਹ ਕੱਲ੍ਹ ਦਾ ਪਾਣੀ ਉੱਥੋਂ ਰਿਲੀਜ਼ ਹੋਇਆ ਹੈ ਤੇ ਅੜਤਾਲੀਆਂ ਘੰਟੇ ਦੇ ਵਿੱਚ ਵਿੱਚ ਪਾਣੀ ਇੱਥੇ ਆਵੇਗਾ। ਪਰ ਕੱਲ੍ਹ ਨਾਲੋਂ, ਜਿਵੇਂ ਸਾਡੇ ਗੁਰਜੀਤ ਸਿੰਘ ਪ੍ਰਧਾਨ ਜੀ ਨੇ ਦੱਸਿਆ ਵੀ ਕੱਲ੍ਹ ਨਾਲੋਂ ਪਾਣੀ ਦਾ ਪੱਧਰ ਜਿਹੜਾ ਘਟਿਆ, ਆਉਣ ਵਾਲੇ ਸਥਿਤੀ ਦੇ ਵਿੱਚ ਪਾਣੀ ਵੱਧ ਵੀ ਸਕਦਾ ਹੈ।
ਅੱਛਾ, ਤੇ ਤੁਹਾਨੂੰ ਕੀ ਲੱਗਦਾ, ਆਲੇ ਦੁਆਲੇ ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ, ਤੇ ਕੀ ਲੋਕਾਂ ਦਾ ਮੋਮੈਂਟਮ ਹੈ, ਕੀ ਮੋਰਾਲ ਹੈ, ਕੀ ਸਥਿਤੀ ਹੈ ਲੋਕਾਂ ਦੀ?
ਵੇਖੋ ਜੀ, ਲੋਕਾਂ ਦੀ ਸਥਿਤੀ ਤਾਂ ਪੱਤਰਕਾਰ ਸਾਹਿਬ ਵੀਹ ਦਿਨ ਪਹਿਲਾਂ ਤੋਂ ਹੀ ਬਹੁਤ ਪ੍ਰਭਾਵਿਤ ਆ ਲੋਕ ਸਾਡੇ। ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਬੁਰੀ ਤਰ੍ਹਾਂ ਤਬਾਹ ਹੋਈਆਂ ਪਈਆਂ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਜਿਹੜੇ ਸਾਡੇ ਕਿਸਾਨਾਂ ਦੇ ਘਰ ਬਾਲਿਆਂ ਵਾਲੀਆਂ ਛੱਤਾਂ ਸੀ, ਉਹ ਕਈ ਸਾਡੇ ਕਿਸਾਨਾਂ ਦੀਆਂ ਛੱਤਾਂ ਡਿੱਗ ਪਈਆਂ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਹੈ ਨਾ। ਕਈਆਂ ਦੇ ਘਰ ਵੀ ਰੁੜ ਗਏ, ਕਨੈਕਸ਼ਨ ਰੁੜ ਗਏ, ਬੋਰ ਰੁੜ ਗਏ, ਮੋਟਰਾਂ ਰੁੜ ਗਈਆਂ। ਬਹੁਤ ਜ਼ਿਆਦਾ ਸਾਡੇ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਸਿਲਟ ਪੈ ਚੁੱਕੀ ਆ। ਇਸ ਕਰਕੇ ਵੇਖੋ ਜੀ, ਇਹ ਤਾਂ ਕੁਦਰਤ ਦੇ ਜੋ ਹਾਲਾਤ ਨੇ ਬਣੇ ਖੜ੍ਹੇ ਨੇ। ਕੁਛ ਕੁਛ ਸਾਨੂੰ ਸਰਕਾਰਾਂ ਨੇ ਡੋਬਿਆ ਹੈ, ਕੁਛ ਐਤਕੀ ਕੁਦਰਤੀ ਕਰੋਪ ਹੋਈ ਫਿਰਦੀ ਹੈ।
ਹੂੰ ਤੇ ਇਹ ਜਿਹੜਾ ਇੱਥੇ ਦਾ ਮਤਲਬ ਕਿ ਹੁਣ ਕਿੰਨੇ ਪਿੰਡ ਨੇ ਟੋਟਲ ਜਿਹੜੇ ਤੁਹਾਨੂੰ ਪ੍ਰਭਾਵਿਤ ਲੱਗਦੇ ਨੇ, ਜਾਂ ਤੁਹਾਡੇ ਕੋਲ ਕੋਈ ਡੇਟਾ ਹੈ ਇਸ ਕਿਸਮ ਦਾ?
ਵੇਖੋ ਜੀ, ਜੇ ਤਾਂ ਪੂਰੇ ਪੰਜਾਬ ਦੀ ਗੱਲ ਕਰੀਏ, ਤੇ ਅੱਜ ਦੇ ਮਾਹੌਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਜਿਹੜੇ ਦਿਨ ਚੱਲ ਰਹੇ ਨੇ, ਬਾਰਾਂ ਜ਼ਿਲ੍ਹੇ ਜਿਹੜੇ ਪੰਜਾਬ ਦੇ ਇਸ ਟਾਈਮ ਪੂਰੇ ਡੋਬੇ ਦੇ ਵਿੱਚ ਨੇ।
ਹਾਂਜੀ, ਠੀਕ ਹੈ ਜੀ।
ਬਾਰਾਂ ਜ਼ਿਲ੍ਹੇ ਤੇ
ਤੁਹਾਡੇ ਤੁਹਾਡੇ ਏਰੀਏ 'ਚ?
ਹਾਂਜੀ, ਪੂਰੇ ਪੰਜਾਬ ਦੇ ਬਾਰਾਂ ਜ਼ਿਲ੍ਹੇ।
ਠੀਕ ਹੈ ਜੀ।
ਤੇ ਜੇ ਗੱਲ ਤਰਨਤਾਰਨ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਕਰੀਏ, ਕਪੂਰਥਲੇ ਜ਼ਿਲ੍ਹੇ ਦੀ ਕਰੀਏ, ਤਾਂ ਫਿਰ ਤਾਂ ਲਗਭਗ ਕੋਈ ਕਾਫੀ ਪਿੰਡ ਆ ਜੀ, ਜਿਹੜੇ ਹਜ਼ਾਰ ਤੋਂ ਉੱਪਰ ਪਿੰਡ ਆ ਇਹਨਾਂ ਦੋਵਾਂ ਤਿੰਨਾਂ ਜ਼ਿਲ੍ਹਿਆਂ ਦੇ ਜਿਹੜੇ ਪ੍ਰਭਾਵਿਤ ਨੇ।
ਹੂੰ
ਹਾਂ, ਬਹੁਤ ਜ਼ਿਆਦਾ ਨਾਜ਼ੁਕ ਸਥਿਤੀ ਬਣੀ ਖੜੀ ਹੈ ਜੀ।
ਅੱਛਾ, ਤੇ ਗੁਰਜੀਤ ਸਿੰਘ ਜੀ, ਇੱਧਰ ਸਾਡੇ ਇੱਕ ਤਾਂ ਆਹ ਤਾਂ ਸੰਗਮ ਹੈ ਹਰੀਕੇ ਦਾ, ਇਹ ਆ ਰਿਹਾ, ਤੇ ਆਹ ਇੱਧਰ ਪਾਣੀ ਕਿੱਧਰ ਜਾ ਰਿਹਾ ਜੀ ਇਹ?
ਇਹ ਜੀ ਇੱਕ ਰਾਜਸਥਾਨ ਫੀਡਰ ਆ, ਇੱਕ ਫਿਰੋਜ਼ਪੁਰ ਫੀਡਰ। ਇਹ ਦੋ ਨਹਿਰਾਂ ਦਾ ਜਦੋਂ ਅੰਗਰੇਜ਼ਾਂ ਦੇ ਟਾਈਮ 'ਤੇ ਹੈਡ ਬਣਿਆ, ਜਦੋਂ ਸਾਡੀ ਬਦ ਕਿਸ ਕਿਸਮਤੀ ਸੀ, ਉਦੋਂ ਇਹ ਨਹਿਰਾਂ ਦਾ ਨਿਰਮਾਣ ਕੀਤਾ ਗਿਆ। ਦੇਖੋ ਜੀ, ਸਾਡੇ ਜਿਹੜੇ ਪੜਦਾਦਾ ਸੀ ਉਹਨਾਂ ਨੂੰ ਪਈ ਸੰਤਾਲੀ ਦੀ ਮਾਰ, ਉਹ ਫਿਰ ਸਾਡੇ ਦਾਦਾ ਜੀ ਨੂੰ ਪਈ ਅਠਾਸੀ ਦੀ ਮਾਰ, ਸਾਡੇ ਫਾਦਰ ਜੀ ਨੂੰ ਪਈ ਉੱਨੀ ਸੌ ਪਚਾਨਵੇਂ ਦੀ ਮਾਰ ਅਤੇ ਸਾਨੂੰ ਪੈ ਗਈ ਤੇਈ ਦੀ ਅਤੇ ਪੱਚੀ ਦੀ ਮਾਰ। ਜਿਹੜੀ ਸਾਡੀ ਆਉਣ ਵਾਲੀ ਕੋਈ ਜਨਰੇਸ਼ਨ ਆ, ਨਵੀਂ ਆਉਣ ਵਾਲੀ ਪੀੜ੍ਹੀ, ਉਹ ਇੱਦਾਂ ਹੀ ਮਾਰਾਂ ਝੱਲਦੀ ਰਹੂਗੀ। ਮੈਂ ਸਰ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਵੀ ਸਾਡੀ ਬਦਕਿਸਮਤੀ ਇਹੀ ਆ ਕਿ ਅਸੀਂ ਹਰ ਸਮੇਂ ਹੜ੍ਹਾਂ ਦੇ ਵਿੱਚ ਡੁੱਬਦੇ ਰਵਾਂਗੇ, ਹਰ ਸਮੇਂ ਸਾਨੂੰ ਮਾਰ ਪੈਂਦੀ ਰਹੂਗੀ।
ਹੂੰ
ਸਾਡੇ ਲਈ ਇਹ ਹੈਡ ਨਹੀਂ, ਸਾਡੇ ਲਈ ਇਹ ਮੌਤ ਦਾ ਮੰਜਣ ਆ।
ਠੀਕ ਹੈ।
ਸਾਨੂੰ ਇਹ ਜਿਹੜੀਆਂ ਜ਼ਮੀਨਾਂ ਦੀ ਬਰਬਾਦੀ ਆਏ ਸਾਲ ਅਸੀਂ ਵੇਖਦੇ ਹਾਂ, ਸਾਡੀਆਂ ਜ਼ਮੀਨਾਂ ਅਸੀਂ ਬਣਾ ਕੇ ਲੀਹ 'ਤੇ ਲੈ ਕੇ ਆਉਣੇ ਜ਼ਿੰਦਗੀ, ਫਿਰ ਸਾਡੀ ਉਸੇ ਜ਼ੀਰੋ ਲਾਈਨ 'ਤੇ ਹੋ ਜਾਂਦੀ ਆ, ਫਿਰ ਸਾਡੀ ਜ਼ਿੰਦਗੀ ਲੀਹ 'ਤੇ ਆਉਣ ਲੱਗਦੀ ਆ। ਜਿਵੇਂ ਕਹਿ ਦਿੰਦੇ ਨਾ ਰੇਲ ਦੀ ਪਟੜੀ 'ਤੇ ਰੇਲ ਚੜ੍ਹਨਾ ਚੜ੍ਹਦੀ ਆ ਅਤੇ ਫਿਰ ਉਤਰ ਜਾਂਦੀ ਆ, ਸਾਡੀ ਜ਼ਿੰਦਗੀ ਦਾ ਇਸ ਤਰ੍ਹਾਂ ਦੀ ਹੋਈ ਪਈ ਆ ਜੀ। ਸਾਡੀ ਜ਼ਿੰਦਗੀ ਦਾ ਕੋਈ ਵੀ ਇੱਥੇ ਸਰਕਾਰਾਂ ਨੇ ਨਾ ਹੱਲ ਕੱਢਿਆ ਅਤੇ ਨਾ ਸਾਨੂੰ ਦਿਸਦਾ ਵੀ ਅਗਲੇ ਦਿਨਾਂ 'ਚ ਕੋਈ ਨਿਕਲ ਸਕੂਗਾ, ਕਿਉਂਕਿ ਜਦੋਂ ਵੀ ਸਰਕਾਰਾਂ ਚੱਲਦੀਆਂ ਸੀ, ਪਹਿਲਾਂ ਤਾਂ ਬਾਬਰ ਸ਼ਾਹ, ਅਬਦਾਲੀ ਅਤੇ ਨਾਦਰ ਸ਼ਾਹ, ਉਹ ਵੀ ਦਿੱਲੀ ਤੋਂ ਹੁਕਮ ਚਲਾਉਂਦੇ ਰਹੇ ਆ।
ਠੀਕ ਹੈ।
ਸਾਨੂੰ ਕਹਿੰਦੇ ਆ ਪੰਜਾਬ ਆਜ਼ਾਦ ਹੋਇਆ, ਸਾਨੂੰ ਕਿਹੜੀ ਆਜ਼ਾਦੀ ਆ ਜੀ? ਅਸੀਂ ਤਾਂ ਗੁਲਾਮ ਦੇ ਗੁਲਾਮ ਹੀ ਰਹਿ ਗਏ। ਸਾਨੂੰ ਤਾਂ ਅੰਗਰੇਜ਼ਾਂ ਵਾਲਾ ਰਾਜ ਸਹੀ ਸੀ। ਅਸੀਂ ਅੱਜ ਜੋ ਜਹਾਜ਼ ਭਰ ਭਰ ਕੇ ਅੰਗਰੇਜ਼ਾਂ ਦੇ ਪਿੱਛੇ ਜਾਂਦੇ ਆ, ਅਤੇ ਸਾਨੂੰ ਅੰਗਰੇਜ਼ਾਂ ਵਾਲਾ ਰਾਜ ਸਹੀ ਸੀ।
ਹੂੰ ਠੀਕ ਹੈ, ਠੀਕ ਹੈ। ਤੇ ਉਹ ਸਾਰੀਆਂ ਗੱਲਾਂ ਤੁਹਾਡੀਆਂ ਠੀਕ ਨੇ। ਹੁਣ ਮੇਰਾ ਤੁਹਾਨੂੰ ਦੋਨਾਂ ਨੂੰ ਸਵਾਲ ਹੈ ਕਿ ਜਿਹੜਾ ਇੱਥੋਂ ਦਾ ਸਿਵਲ ਐਡਮਿਨਿਸਟ੍ਰੇਸ਼ਨ ਹੈ ਤੇ ਜਿਹੜਾ ਇੱਥੋਂ ਦੀ ਪੋਲੀਟੀਕਲ ਕਲਾਸ ਹੈ, ਜੋ ਵੀ ਚਾਹੇ ਐਮ ਐਲ ਏ ਹੈ ਜਾਂ ਐਮ ਪੀ ਹੈ, ਉਹਨਾਂ ਦੇ ਨਾਲ ਤੁਹਾਡਾ ਕੋਈ ਰਾਬਤਾ ਹੈ? ਤੁਸੀਂ ਆਰਗੇਨਾਈਜੇਸ਼ਨ ਚਲਾਉਂਦੇ ਹੋ ਜਾਂ ਲੋਕਾਂ ਨਾਲ ਉਹਨਾਂ ਨੇ ਕੋਈ ਰਾਬਤਾ ਕੀਤਾ? ਜਿਹੜੀ ਵੀ ਸਥਿਤੀ ਹੰਗਾਮੀ ਸਥਿਤੀ ਬਣੀ ਹੋਈ ਹੈ, ਉਹਦੇ ਨਾਲ ਤੁਹਾਡਾ ਕੋਈ ਰਾਬਤਾ ਕਿ ਇੰਟੀਮੇਸ਼ਨ, ਤੁਹਾਨੂੰ ਇਨਫੋਰਮੇਸ਼ਨ ਮਿਲੇ, ਉਹ ਤੁਹਾਡੇ ਤੋਂ ਲੈ ਸਕਣ, ਤੁਸੀਂ ਉਹਨਾਂ ਤੋਂ ਲੈ ਸਕੋ, ਇੱਦਾਂ ਦਾ ਕੋਈ ਤੁਹਾਡਾ ਚੈਨਲ ਹੈ?
ਵੇਖੋ ਜੀ, ਸਾਡੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਨੇ ਅਤੇ ਮਿਸਲ ਸਤਲੁਜ ਨੇ ਰਾਹਤ ਕੈਂਪ ਲਾਇਆ। ਅਸੀਂ ਆਪਣੇ ਤੌਰ 'ਤੇ ਸੇਵਾ ਕਰ ਰਹੇ ਹਾਂ ਜਿਹੜੇ ਹੜ੍ਹ ਪੀੜਤ ਲੋਕ ਨੇ, ਚਾਹੇ ਜਿਵੇਂ ਲੋਕੀ ਸੇਵਾ ਲੈ ਕੇ ਬਾਹਰ ਦੇ ਐਨ ਆਰ ਆਈ ਵੀਰ ਹੋਰ ਭਰਾ ਸੇਵਾ ਲੈ ਕੇ ਆ ਰਹੇ ਆ, ਅਸੀਂ ਆਪਣੇ ਤੌਰ 'ਤੇ ਸੇਵਾ ਕਰ ਰਹੇ ਹਾਂ। ਪਰ ਜਿਹੜਾ ਪ੍ਰਸ਼ਾਸਨ ਆ, ਇਹ ਜਿਹੜੀ ਗੂੜੀ ਨੀਂਦ ਸੁੱਤਾ ਹੋਇਆ ਵਾ, ਸਾਡੇ ਨਾਲ ਕੋਈ ਰਾਬਤਾ ਨਹੀਂ ਇਹਨਾਂ ਦਾ। ਜੇ ਹੁੰਦਾ ਵੀ ਆ ਤੇ ਸਾਨੂੰ ਇਨਫੋਰਮੇਸ਼ਨ ਸਹੀ ਨਹੀਂ ਦਿੰਦੇ।
ਅੱਛਾ, ਸਹੀ ਨਹੀਂ ਦਿੰਦੇ।
ਸਹੀ ਨਹੀਂ ਦਿੰਦੇ।
ਆ ਜਿਹੜਾ ਡੇਟਾ ਪਾਣੀ ਦੇ ਲੈਵਲ ਦਾ ਵੀ ਹੈ, ਇਹ ਵੀ ਉਹ ਕਰਦੇ ਨੇ?
ਨਹੀਂ ਜੀ, ਇਹ ਡੇਟਾ ਜਿਹੜਾ ਇਹ ਇਹਨਾਂ ਕੋਲੇ ਫੇਕ ਗੱਲਾਂ ਸਾਨੂੰ ਦੱਸਦੇ ਆ।
ਠੀਕ ਹੈ,
ਜੇ ਇਹ ਡੇਟੇ 'ਤੇ ਅਸੀਂ ਚੱਲੀਏ ਤੇ ਫਿਰ ਸਾਡੇ ਪਾਣੀ ਨਹੀਂ ਆ ਸਕਦਾ। ਜਿਹੜੇ ਧੁੱਸੀ ਬੰਨ ਆ ਉਹ ਵੀ ਟੁੱਟਣ ਦੀ ਕਨਾਤ 'ਤੇ ਹੋਏ ਪਏ ਆ, ਅਤੇ ਜਿਹੜੇ ਪਿੱਛੋਂ ਆ ਕਈ ਧੁੱਸੀ ਬੰਨ ਟੁੱਟ ਗਏ ਆ, ਕਈ ਟੁੱਟਣ ਦੀ ਕਨਾਤ 'ਤੇ ਹੋਏ ਪਏ ਆ। ਤੁਸੀਂ
ਠੀਕ ਹੈ।
ਤੇ ਇੱਕ ਵਾਰ, ਹਾਂ, ਤੁਸੀਂ ਦੱਸੋ।
ਪੱਤਰਕਾਰ ਸਾਹਿਬ, ਵੇਖੋ, ਅੱਜ ਆਪਾਂ ਇੱਥੇ ਹਰੀਕੇ ਹੈੱਡ ਵਰਕਸ ਤੇ ਖੜੇ ਆ।
ਹਾਂਜੀ
ਜਿਹੜੀਆਂ ਦੋ ਨਹਿਰਾਂ ਨੇ, ਇੱਕ ਹਰਿਆਣੇ ਨੂੰ ਪਾਣੀ ਜਾਂਦਾ, ਇੱਕ ਜਾਂਦਾ ਹੈ ਰਾਜਸਥਾਨ ਨੂੰ।
ਜੀ।
ਇਹਦਾ ਪਹਿਲਾਂ ਤਾਂ ਜਦੋਂ ਪਹਾੜਾਂ ਦੀਆਂ ਸਥਿਤੀਆਂ ਬਣੀਆਂ ਸੀ, ਅਸੀਂ ਆਪਣਾ ਡਰੇਨ ਵਿਭਾਗ ਦੇ ਅਫਸਰਾਂ ਨੂੰ, ਜਲ ਸਰੋਤ ਮਹਿਕਮੇ ਦੇ ਅਫਸਰਾਂ ਨੂੰ, ਹੈੱਡ ਵਰਕਸ ਦੇ ਅਫਸਰਾਂ ਨੂੰ, ਸਾਰਿਆਂ ਨੂੰ ਬੇਨਤੀ ਬਾਰ-ਬਾਰ ਕਰਦੇ ਰਹੇ ਹਾਂ ਵੀ ਪਾਣੀ ਦਾ ਪੱਧਰ ਨਾ ਵਧਣ ਦਿੱਤਾ ਜਾਵੇ, ਪਾਣੀ ਰਿਲੀਜ਼ ਨਾਲ ਨਾਲ ਕੀਤਾ ਜਾਵੇ। ਜਿਸ ਤਰ੍ਹਾਂ ਹਰੀਕੇ ਹੈਡ ਤੋਂ ਪਾਣੀ ਰਿਲੀਜ਼ ਹੁੰਦਾ ਰਿਹਾ, ਸਾਡੀ ਜਥੇਬੰਦੀ ਵੱਲੋਂ ਕਰਾਉਂਦੇ ਰਹੇ ਹਾਂ, ਉਸੇ ਤਰ੍ਹਾਂ ਹੀ ਆਪਣਾ ਹੁਸੈਨੀ ਵਾਲੇ ਹੈੱਡ ਵਰਕਸ ਹੁੰਦਾ ਰਿਹਾ। ਪਰ ਇਹਨਾਂ ਦਾ ਜਵਾਬ ਇਹ ਸੀ ਇਸ ਮਹਿਕਮੇ ਦਾ, ਜਲ ਸਰੋਤ ਦਾ, ਵੀ ਅਸੀਂ ਸਾਡਾ ਲੇਵਲ ਪੂਰਾ ਨਹੀਂ ਹੋ ਰਿਹਾ, ਅਸੀਂ ਇਹਨਾਂ ਦੋਵਾਂ ਨਹਿਰਾਂ ਨੂੰ ਫੁੱਲ ਹੀ ਰੱਖਣਾ ਹੈ, ਅਸੀਂ ਜਿਹੜਾ ਵਾ ਪਾਣੀ ਸਾਨੂੰ ਦੇਣਾ ਹੀ ਪੈਣਾ ਹੈ, ਸਾਨੂੰ ਉੱਤੋਂ ਸਰਕਾਰਾਂ ਦਾ ਹੁਕਮ ਹੈ, ਸਾਡੇ ਅਫਸਰਾਂ ਦਾ। ਪਰ ਅੱਜ ਮੈਂ ਪੁੱਛਣਾ ਚਾਹੁੰਦਾ, ਇਹ ਦੋਨੇ ਹੀ ਨਹਿਰਾਂ ਜਿਹੜੀਆਂ ਨੇ, ਇਹ ਬਾਰਾਂ ਬਾਰਾਂ ਹਜ਼ਾਰ ਕਿਊਸਕ ਪਾਣੀ ਇਹਨਾਂ ਦੋਵਾਂ 'ਚ ਚੱਲਦਾ ਹੈ, ਤੇ ਅੱਜ ਤੁਸੀਂ ਵੇਖੋ ਇਹਨਾਂ ਦੋਵਾਂ ਨਹਿਰਾਂ ਦੇ ਵਿੱਚ ਮੇਰੇ ਹਿਸਾਬ ਨਾਲ ਚਾਰ ਹਜ਼ਾਰ ਕਿਊਸਕ ਪਾਣੀ ਨਹੀਂ ਹੈਗਾ। ਕਿ ਕਿਉਂ ਜਾਣ ਬੁੱਝ ਕੇ ਸਾਡੇ ਇਲਾਕੇ ਨੂੰ ਡੋਬਿਆ ਜਾ ਰਿਹਾ ਹੈ? ਇਹ ਬਹੁਤ ਵੱਡੀ ਨਲਾਇਕੀ ਹੈ।
ਹੂੰ
ਹਾਂ,
ਪੱਤਰਕਾਰ ਸਾਹਿਬ, ਤੁਹਾਡੇ ਧਿਆਨ 'ਚ ਗੱਲ ਲੈ ਕੇ ਆਉਣਾ ਚਾਹੁੰਦੇ ਆ ਵੀ ਜਦੋਂ ਇੱਥੇ ਪਾਣੀ ਦੀ ਡਾਊਨ ਜਿਹੜੀ ਅਪ ਸਟ੍ਰੀਮ ਘੱਟ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਉਦੋਂ ਇੱਥੇ ਹਰਿਆਣੇ ਦੇ ਮੁੱਖ ਮੰਤਰੀ, ਸੌਰੀ, ਰਾਜਸਥਾਨ ਦੇ ਮੁੱਖ ਮੰਤਰੀ ਦੌਰਾ ਕਰਨ ਆਏ ਵੀ ਸਾਡੇ ਨਹਿਰਾਂ 'ਚ ਪਾਣੀ ਨਹੀਂ ਜਾਂਦਾ।
ਹਾਂਜੀ,
ਮੈਂ ਅੱਜ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਤੇ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਅੱਜ ਵੀ ਆਓ, ਪਾਓ ਯੋਗਦਾਨ, ਸਾਡੇ ਪੰਜਾਬ ਨਾਲ ਖੜੋ ਤੇ ਅੱਜ ਵੀ ਪਾਣੀ ਲੈ ਕੇ ਜਾਓ, ਜਿੰਨਾ ਮਰਜ਼ੀ ਲੈ ਕੇ ਜਾਓ। ਅਸੀਂ ਇੱਥੋਂ ਤੁਹਾਡੇ ਨਾਲ ਬੈਠ ਕੇ ਇਹ ਦਰ ਚੁਕਾਉਣੇ ਆ। ਅੱਜ ਵੀ ਨਹਿਰਾਂ ਭਰੋ। ਅੱਜ ਦਾ ਜਦੋਂ ਸੰਤਾਪ ਭੋਗਣਾ ਵਾ ਤੇ ਸਾਡਾ ਪੰਜਾਬ ਆ, ਤੇ ਜਦੋਂ ਲੋੜ ਅਨੁਸਾਰ ਪਾਣੀ ਚਾਹੀਦਾ ਉਦੋਂ ਰਾਜਸਥਾਨ ਤੇ ਹਰਿਆਣਾ ਤੇ ਹਿਮਾਚਲ।
ਠੀਕ ਹੈ। ਤੇ ਇਹ ਜੀ ਜੀ ਇਹ ਤੁਹਾਡੀਆਂ ਠੀਕ ਹੈ ਇਹ ਸਾਰੀਆਂ ਗੱਲਾਂ। ਮੇਰੇ ਇੱਕ ਚੀਜ਼ ਲਾਸਟ ਤੇ ਦੱਸੋ ਕਿ ਹੁਣ ਇੱਥੇ ਲੋੜ ਕੀ ਹੈ, ਮਤਲਬ ਕਿ ਜਿਹੜੇ ਲੋਕ ਤਾਂ ਆਪਾਂ ਨੂੰ ਦੇਖ ਰਹੇ ਆ, ਬਹੁਤ ਸਾਰੇ ਲੋਕ ਮਦਦ ਕਰਨੀ ਚਾਹੁੰਦੇ ਆ ਤੁਸੀਂ ਇਲਾਕੇ 'ਚ।
ਲੋੜ ਲੋੜ ਤਾਂ ਪੱਤਰਕਾਰ ਸਾਹਿਬ ਸਭ ਤੋਂ ਵੱਡੀ ਲੋੜ ਸਾਡੇ ਮੰਨ ਲਓ ਅੱਠਾਂ ਦਸਾਂ ਜ਼ਿਲ੍ਹਿਆਂ ਦੀ ਪੰਜਾਬ ਦੀ ਮੰਗ ਹੈ ਇੱਕ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ, ਸੈਂਟਰ ਕੋਲੋਂ, ਵੀ ਇਸ ਦਰਿਆ ਰੂਪੀ ਪਾਣੀ ਨੂੰ, ਇਸ ਦਰਿਆ ਜਿਹੜੀ ਸਾਡੀ ਮਾਲਕੀ ਜ਼ਮੀਨ ਹੈ, ਇਹਨੂੰ ਦਰਿਆ ਦਾ ਰੂਪ ਦਿੱਤਾ ਹੋਇਆ ਹੈ, ਇਹਨੂੰ ਨਹਿਰੀਕਰਨ ਦਿੱਤਾ ਜਾਵੇ।
ਹਾਂਜੀ,
ਦਸ ਬਾਰਾਂ ਕਿੱਲੇ ਚੌੜੀ ਕੋਈ ਪੱਕੀ ਨਹਿਰ ਬਣਾਈ ਜਾਵੇ, ਜਿਹੜਾ ਸਰਕਾਰ ਨੂੰ ਹਰ ਸਾਲ ਸਾਡੇ ਕਿਸਾਨ ਮੁਆਵਜ਼ਾ ਮੰਗਦੇ ਨੇ, ਇੱਕ ਤਾਂ ਉਹ ਮੁਆਵਜ਼ਾ ਦੇਣ ਦੀ ਲੋੜ ਨਾ ਪਵੇ, ਔਰ ਦੂਸਰਾ ਜਿੱਥੇ ਸਾਡੇ ਕਿਸਾਨਾਂ ਦੀਆਂ ਸਤਾਰਾਂ ਸਾਲਾਂ ਤੋਂ ਜ਼ਮੀਨ ਜ਼ਮੀਨਾਂ ਬਰਬਾਦ ਹੋਈਆਂ, ਜਿੰਨਾ ਚਿਰ ਸਰਕਾਰ ਇਹਨੂੰ ਨਹਿਰੀ ਰੂਪ ਨਹੀਂ ਕਰਦੀ, ਸਾਡੇ ਕਿਸਾਨਾਂ ਨੂੰ ਪਰ ਏਕੜ ਸੱਠ ਹਜ਼ਾਰ ਰੁਪਈਆ ਠੇਕਾ ਦਿੱਤਾ ਜਾਵੇ।
ਹੂੰ, ਠੀਕ ਹੈ।
ਆਹ ਸਾਡੇ ਕਿਸਾਨਾਂ ਦੀਆਂ ਮੰਗਾਂ ਨੇ।
ਇਹ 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 ਤੁਹਾਡੀ ਮੰਗ ਹੈ, ਹਨਾ? ਪਰ ਇੱਥੇ ਮੈਂ ਲਾਸਟ ਤੁਹਾਨੂੰ ਪੁੱਛਦਾ ਨਾ ਕਿ ਇੱਥੇ ਜਿਹੜੇ ਲੋਕਾਂ ਦੇ ਕ- ਪਿੰਡਾਂ 'ਚ ਪਾਣੀ ਆਇਆ ਹੋਇਆ ਜਾਂ ਜਿਹੜੇ ਕੋਠਿਆਂ ਤੇ ਬੈਠੇ ਨੇ ਜਾਂ ਜਿਹੜੇ ਵੀ ਪ੍ਰਭਾਵਿਤ ਹੋਏ ਨੇ ਸਿੱਧੇ ਤੌਰ ਤੇ, ਉਹਨਾਂ ਨੂੰ ਇਸ ਟਾਈਮ ਤੇ ਜਿਹੜੇ ਲੋਕ ਕੋਈ ਆਪਣਾ ਪੂਰੇ ਪੰਜਾਬ 'ਚ ਜਾਂ ਪੂਰੀ ਦੁਨੀਆ ਜਿੱਥੇ ਪੰਜਾਬੀ ਬੈਠਾ, ਸਾਰੇ ਮਦਦ ਕਰਨਾ ਚਾਹੁੰਦੇ ਨੇ, ਕਿਸ ਕਿਸਮ ਦੀ ਮਦਦ ਦੀ ਲੋੜ ਹੈ ਫੌਰੀ ਤੌਰ ਤੇ?
ਦੇਖੋ ਜੀ, ਸਾਡਾ ਰਾਹਤ ਕੈਂਪ ਲੱਗਾ ਹੋਇਆ ਵਾ, ਲੋਕੀ ਸੇਵਾ ਲੈ ਕੇ ਆ ਰਹੇ ਆ, ਸਾਰੀ ਸੰਗਤ ਆ ਰਹੀ ਆ। ਅਸੀਂ ਬੇਨਤੀ ਇਹ ਕਰਦੇ ਆ, ਸੰਗਤ ਨੂੰ ਅਪੀਲ ਕਰਦੇ ਆ ਵੀ ਇੱਥੇ ਇਸ ਟਾਈਮ ਰਾਸ਼ਨ ਬਹੁਤ ਆ ਰਿਹਾ ਵਾ, ਜਿਹੜੀ ਡਿਮਾਂਡ ਆ ਲੋਕਾਂ ਦੀ ਪੂਰੀ ਹੋ ਰਹੀ ਆ, ਪਰ ਆਉਣ ਵਾਲੇ ਟਾਈਮ 'ਚ ਇੱਥੇ ਲੋਕਾਂ ਦਾ ਹਾਲਾਤ ਬਹੁਤ ਮਾੜਾ ਹੋ ਜਾਣਾ।
ਹੂੰ
ਜਿਵੇਂ ਸਿਲਟ ਪੈ ਜਾਣੀ ਆ ਜ਼ਮੀਨਾਂ ਦੇ ਵਿੱਚ, ਬੋਰ ਖਰਾਬ ਹੋ ਜਾਣੇ, ਘਰ ਢਹਿ ਜਾਣੇ ਆ ਤੇ ਆਪਣਾ ਬਿਜਾਈ ਕਰਨ ਦਾ ਟਾਈਮ ਆ ਜਾਣਾ ਵਾ, ਕਣਕ ਦੇ ਬੀਜ ਦੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ। ਅਸੀਂ ਇਹ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ, ਜਿੰਨੀ ਵੀ ਦੇਸ਼ ਵਿਦੇਸ਼ 'ਚ ਐਨ ਆਰ ਆਈ ਵੀਰ ਸਾਡੀ ਆਵਾਜ਼ ਸੁਣ ਰਹੇ ਆ, ਸਾਡੀ ਹੜ੍ਹ ਪੀੜਤ ਜਥੇਬੰਦੀ ਵੱਲੋਂ ਕੈਂਪ ਲਾਇਆ ਗਿਆ ਵਾ। ਉਸ ਕੈਂਪ ਦੇ ਵਿੱਚ ਸਾਡੇ ਨਾਲ ਰਾਬਤਾ ਕਰਕੇ, ਅਸੀਂ ਕੰਟੈਕਟ ਨੰਬਰ ਦੇ ਦਿੰਨੇ ਤੁਹਾਨੂੰ, ਸਾਡੇ ਨਾਲ ਰਾਬਤਾ ਕਰਕੇ ਇੱਥੇ ਲੋੜ ਅਨੁਸਾਰ ਸਮਾਨ ਆਵੇ। ਅਸੀਂ ਉਹਦੇ ਵਿੱਚ ਤੁਹਾਨੂੰ ਆਪਣਾ ਨੰਬਰ ਸ਼ੇਅਰ ਕਰ ਦਿੰਨੇ ਆ, ਸਤਾਸੀ ਦੋ ਸੌ ਸੱਤਰ ਪੈਂਤੀ ਚਾਰ ਸਤਾਹਠ, ਸਤਾਸੀ ਦੋ ਸੌ ਸੱਤਰ ਪੈਂਤੀ ਚਾਰ ਸਤਾਹਠ। ਇੱਕ ਨੰਬਰ ਹੋਰ ਤੁਹਾਨੂੰ ਅਸੀਂ ਮੈਂਸ਼ਨ ਕਰ ਦਿੰਨੇ ਆ, ਜੇ ਕਿਸੇ ਵੀ ਵੀਰ ਨੇ ਚਾਹੇ ਐਨ ਆਰ ਆਈ ਭਰਾ ਨੇ ਮਦਦ ਲੈ ਕੇ ਆਉਣੀ ਆ, ਸਾਡੇ ਨਾਲ ਕੰਟੈਕਟ ਕਰਕੇ ਜੋ ਵੀ ਇੱਥੇ ਦੀ ਲੋੜ ਅਨੁਸਾਰ ਮਦਦ ਲੈ ਕੇ ਆਵੇ, ਕਿਉਂਕਿ ਇੱਥੇ ਲੋਕ ਜਿਹੜੇ ਆਪਣੇ ਐਨ ਆਰ ਆਈ ਵੀਰ ਚਾਹੇ ਹੋਰ ਭਰਾ ਮਦਦ ਹਰਿਆਣੇ ਤੋਂ, ਯੂਪੀ ਤੋਂ, ਬੜੀ ਬੜੀ ਦੂਰੋਂ ਲੈ ਕੇ ਆ ਰਹੇ ਆ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਗਾ ਵੀ ਕੀ ਲੈ ਕੇ ਆਈਏ।
ਹੂੰ
ਉਹ ਲੋੜ ਅਨੁਸਾਰ ਚੀਜ਼ ਨਹੀਂ ਆ ਰਹੀ, ਜਿਹੜੀ ਚੀਜ਼ ਆ ਰਹੀ ਉਹੀ ਉਹ ਲਈ ਆ ਰਹੇ ਆ, ਕਿਉਂਕਿ ਇੱਥੇ ਜਿਹੜੀ ਦੁਰਉਪਯੋਗ ਦੁਰਉਪਯੋਗ ਨਾ ਹੋਵੇ ਚੀਜ਼ ਦਾ, ਜਿਹੜੀ ਚੀਜ਼ ਦੀ ਲੋੜ ਆ ਉਹੀ ਲੈ ਕੇ ਆਉਣ।
ਉਹੀ ਆ ਰਹੀ। ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਇਹ ਆਪਾਂ ਇੱਥੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਹੈ ਕਿ ਇੱਥੇ ਹੁਣ ਸਥਿਤੀ ਕੀ ਹੈ। ਇਹਨਾਂ ਦਾ ਕਹਿਣਾ ਇਹ ਹੈ ਕਿ ਪਾਣੀ ਹਾਲਾਂਕਿ ਘਟਿਆ ਹੈਗਾ, ਪਰ ਜਿਹੜਾ ਡਿਪਾਰਟਮੈਂਟ ਹੈ ਉਹ ਸਹੀ ਤਰੀਕੇ ਦੇ ਨਾਲ ਸਾਨੂੰ ਜਾਣਕਾਰੀ ਨਹੀਂ ਦਿੰਦਾ। ਬਾਕੀ ਇਹਨਾਂ ਦਾ ਕਹਿਣਾ ਜਿਹੜਾ ਇਹ ਰਾਜਸਥਾਨ ਫੀਡਰ ਬਾਰੇ ਜਾਂ ਫਿਰੋਜ਼ਪੁਰ ਫੀਡਰ ਬਾਰੇ ਜਿਹੜੀਆਂ ਇਹ ਨਹਿਰਾਂ ਨੇ, ਜਿਨ੍ਹਾਂ ਦੇ ਇਹਨਾਂ ਦਰਿਆਵਾਂ 'ਚੋਂ ਜਿਹੜਾ ਜਿਹੜੀਆਂ ਨਹਿਰਾਂ ਜਾਂਦੀਆਂ ਨੇ, ਉਹਨਾਂ ਨਹਿਰਾਂ ਦੇ ਵਿੱਚ ਤੁਸੀਂ ਹੁਣ ਇਹਨਾਂ ਨੂੰ ਕਿਉਂ ਬੰਦ ਕੀਤਾ ਗਿਆ, ਇਹਦੇ ਵਿੱਚੋਂ ਹੁਣ ਕਿਉਂ ਨਹੀਂ ਪਾਣੀ ਜਾਂਦਾ, ਇਹ ਇੱਕ ਇਹਨਾਂ ਦਾ ਇਤਰਾਜ਼ ਹੈ। ਤੇ ਇਹਨਾਂ ਦਾ ਮੰਨਣਾ ਇਹ ਵੀ ਹੈ ਕਿ ਜਿਹੜਾ ਪਾਣੀ ਅੱਜ ਛੱਡਿਆ ਗਿਆ ਉੱਥੋਂ ਭਾਖੜਾ ਡੈਮ ਤੋਂ, ਜੇ ਉਹ ਪਹੁੰਚਣ 'ਤੇ ਇੱਥੇ ਚੌਵੀ ਤੋਂ ਅਠਤਾਲੀ ਘੰਟੇ ਦਾ ਸਮਾਂ ਲੱਗੇਗਾ, ਤੋ ਉਹ ਸਥਿਤੀ ਦੇਖਣ ਵਾਲੀ ਹੋਏਗੀ। ਤਾਂ ਅਪੀਲ ਵੀ ਇਹਨਾਂ ਨੇ ਕੀਤੀ ਹੈ ਕੰਮ ਕਰਨ ਲਈ, ਤਾਂ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਜੋ ਇਹਨਾਂ ਦੇ ਕੰਸਰਨ ਨੇ ਸਰਕਾਰਾਂ ਸੁਣਨਗੀਆਂ ਤੇ ਇਹ ਜਿਹੜਾ ਹੁਣ ਦੀ ਸਥਿਤੀ ਬਣੀ ਹੋਈ ਹੈ ਇਸ ਦੇ ਵਿੱਚ ਹੋਰ ਡਿਟੀਰੀਓਰੇਸ਼ਨ ਜਾਂ ਕਿਸੇ ਕਿਸਮ ਦਾ ਹੋਰ ਜਿਹੜਾ ਹੈਗਾ ਗਿਰਾਵਟ ਨਹੀਂ ਆਏਗੀ ਸਥਿਤੀ ਦੇ ਵਿੱਚ, ਤੇ ਇਹ ਜਿਹੜਾ ਸਾਰਾ ਇੱਥੇ ਸਿਸਟਮ ਚੱਲ ਰਿਹਾ ਉਹ ਚੱਲਦਾ ਰਹੇਗਾ। ਧੰਨਵਾਦ।
ਅਸੀਂ ਜੀ ਇਸ ਵੇਲੇ ਹਰੀਕੇ ਹੈੱਡਵਰਕਸ ਦੇ ਵਿੱਚ ਖੜੇ ਆ ਤੇ ਆ ਤੁਸੀਂ ਦੇਖ ਲਓ ਸਾਡੇ ਪਿੱਛੇ ਦਰਿਆ ਜਿਹੜਾ ਬਿਆਸ ਤੇ ਸਤਲੁਜ ਦਾ ਜਿਹੜਾ ਸੰਗਮ ਹੈ, ਉਹਦੀ ਨਿਸ਼ਾਨੀ ਸਾਨੂੰ ਮਿਲ ਰਹੀ ਹੈ। ਤੇ ਹਰੀਕੇ ਹੈੱਡਵਰਕਸ ਦਾ ਜੋ ਸਾਨੂੰ ਪਤਾ ਲੱਗਿਆ ਸੀਗਾ ਕਿ ਬਹੁਤ ਪਿਛਲੇ ਕਈ ਦਿਨਾਂ ਤੋਂ ਇਹਦਾ water level, water flow rise ਕਰ ਰਿਹਾ, ਤੇ ਇੱਥੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਅੱਜ ਅਸੀਂ ਮਿਲ ਕੇ ਆਏ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਕੱਲ ਤੱਕ ਜਿਹੜਾ ਸੀਗਾ ਉਹ ਜਿਹੜਾ ਅਪਰ ਲਿਮਿਟ ਸੀ ਇੱਥੇ ਪਾਣੀ ਦਾ, ਉਹ ਸੀਗਾ ਤਿੰਨ ਲੱਖ ਪੈਂਤੀ ਹਜ਼ਾਰ ਕਿਊਸਿਕ, ਤੇ ਹੁਣ ਜਿਹੜਾ ਇਹ ਘਟ ਕੇ ਤਿੰਨ ਲੱਖ ਸਤਾਰਾਂ ਹਜ਼ਾਰ ਕਿਊਸਿਕ ਹੋ ਗਿਆ, ਇਹਨਾਂ ਦੇ ਮੁਤਾਬਕ ਹੈ। ਤੇ ਸਾਡੇ ਨਾਲ ਇੱਥੇ ਲੋਕਲ ਜਿਹੜੀ ਹੜ੍ਹ ਪੀੜਤ ਕਿਸਾਨ ਜਥੇਬੰਦੀ ਹੈ, ਉਹ ਉਹਨਾਂ ਦੇ ਆਗੂ ਨੇ ਗੁਰਜੀਤ ਸਿੰਘ ਜੀ। ਇਹ ਰਾਮ ਸਿੰਘ ਵਾਲਾ ਪਿੰਡ ਤੋਂ ਨੇ, ਤਰਨਤਾਰਨ ਜ਼ਿਲ੍ਹੇ ਦੇ ਗੁਰਦਾਸਪੁਰ ਜਿਹੜਾ ਹੈਗਾ ਫਿਰੋਜ਼ਪੁਰ ਤੇ ਇਹਦੇ ਵਿੱਚ ਪੈਂਦਾ। ਤੇ ਸਾਡੇ ਨਾਲ ਇੱਕ ਜ਼ਿਲ੍ਹਾ ਪ੍ਰਧਾਨ ਨੇ ਜਗਜੀਵਨ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕੀ ਇਹਨਾਂ ਨੂੰ ਪ੍ਰਸ਼ਾਸਨ ਨੇ ਇਤਲਾਹ ਦਿੱਤੀ ਹੈ, ਕੀ ਹੁਣ ਤੱਕ ਹੋਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਜੀ ਹੁਣ ਤੱਕ ਦੀ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ, ਕੀ ਹਾਲਾਤ ਨੇ ਜੀ ਏਰੀਏ ਦੇ?
ਦੇਖੋ ਜੀ ਪੱਤਰਕਾਰ ਸਾਹਿਬ, ਇਨਫੋਰਮੇਸ਼ਨ ਤਾਂ ਇੱਥੋਂ ਦੀ ਸਾਡੇ ਕੋਲੇ ਕੋਈ ਵੀ ਨਹੀਂ।
ਅੱਛਾ।
ਹੁਣ ਆਏ ਆ ਹਰੀਕੇ ਹੈੱਡ ਵਰਕਸ ਤੇ, ਤੇ ਅਸੀਂ ਇੱਥੇ ਪੁੱਛਿਆ ਇਰੀਗੇਸ਼ਨ ਜਿਹੜਾ ਡਿਪਾਰਟਮੈਂਟ ਇੱਥੋਂ ਦਾ, ਉਹਨਾਂ ਨੂੰ ਪੁੱਛਿਆ ਕੀ ਸਟੀਮ ਚੱਲ ਰਹੀ ਹੈ।
ਹਾਂਜੀ,
ਕੱਲ ਤਿੰਨ ਲੱਖ ਪੈਂਤੀ ਹਜ਼ਾਰ ਡਾਊਨ ਸਟੀਮ ਚੱਲਦੀ ਸੀ ਤੇ ਅੱਜ ਜਿਹੜੀ ਡਾਊਨ ਸਟੀਮ ਆ ਦੋ ਲੱਖ ਨੜਿਨਵੇਂ ਹਜ਼ਾਰ ਰਹਿ ਗਈ ਤੇ ਜਿਹੜੀ ਅਪ ਸਟੀਮ ਆ ਤਿੰਨ ਲੱਖ ਸਤਾਰਾਂ ਹਜ਼ਾਰ ਚੱਲ ਰਹੀ ਆ। ਹੋਰ ਇਨਫੋਰਮੇਸ਼ਨ ਤਾਂ ਇਹਨਾਂ ਨੇ ਕੋਈ ਵੀ ਨਹੀਂ ਦਿੱਤੀ ਸਾਨੂੰ।
ਠੀਕ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹਫਤਾ ਗੁਜ਼ਰਿਆ, ਲਗਾਤਾਰ ਇਹ ਰਿਪੋਰਟਸ ਕੀਤੀਆਂ ਗਈਆਂ ਨੇ ਕਿ ਇੱਥੇ ਪਾਣੀ ਦਾ ਲੈਵਲ ਵੱਧ ਰਿਹਾ, ਦੋ ਲੱਖ ਕਿਊਸਿਕ ਕੁਛ ਸੀਗਾ, ਫਿਰ ਹੌਲੀ ਹੌਲੀ ਵੱਧਦਾ ਗਿਆ ਵੱਧਦਾ ਗਿਆ। ਤੇ ਇਹ ਜਦੋਂ ਪਾਣੀ ਵਧਣ ਦੇ ਤੋਂ ਬਾਅਦ ਤੁਹਾਨੂੰ ਕੋਈ ਇਤਲਾਹ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਕਿਸਮ ਦਾ ਤੁਹਾਨੂੰ ਕਿਹਾ ਗਿਆ ਹੋਵੇ?
ਨਹੀਂ ਜੀ, ਇੱਦਾਂ ਦੀ ਕੋਈ ਇਤਲਾਹ ਨਹੀਂ ਦਿੱਤੀ ਗਈ ਸਾਨੂੰ, ਚਾਹੇ ਡੀ ਸੀ ਸਾਹਿਬ ਵੱਲੋਂ, ਐਸ ਡੀ ਐਮ ਸਾਹਿਬ ਵੱਲੋਂ ਸਾਨੂੰ ਕੋਈ ਇਤਲਾਹ ਨਹੀਂ ਮਿਲੀ ਵੀ ਆਪਣਾ ਕੋਈ ਮਾਲ ਡੰਗਰ, ਚਾਹੇ ਕੋਈ ਜੀ ਆ ਕੋਈ ਉੱਧਰ, ਚਾਹੇ ਕੋਈ ਆਪਣਾ ਸਮਾਨ ਆ, ਕੋਈ ਆਪਣਾ ਰੈਸਕਿਊ ਕਰ ਲਓ, ਪਹਿਲਾਂ ਸੇਫ ਜਗ੍ਹਾ 'ਤੇ ਲੈ ਆਓ। ਇਸ ਤਰ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਫਿਲਹਾਲ ਕੋਈ ਨਹੀਂ ਮਿਲੀ। ਅਤੇ ਬਾਕੀ ਪਾਣੀ ਤਾਂ ਅੱਜ ਤੋਂ ਵੀਹ ਦਿਨ ਹੋ ਗਏ ਆ, ਜਿਵੇਂ ਜਿਵੇਂ ਪਾਣੀ ਟਾਈਮ ਚੱਲ ਰਿਹਾ, ਪਾਣੀ ਵੱਧਦਾ ਜਾ ਰਿਹਾ। ਕੱਲ੍ਹ ਪਾਣੀ ਬਹੁਤ ਜ਼ਿਆਦਾ ਸੀ, ਅੱਜ ਕੋਈ ਅੱਧਾ ਕੁ ਫੁੱਟ ਫੁੱਟ ਕੁ ਪਾਣੀ ਡਾਊਨ ਹੋਇਆ ਵਾ।
ਡਾਊਨ ਹੋਇਆ, ਠੀਕ ਹੈ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇ ਜਥੇਬੰਦੀ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਮੇਰਾ ਜਿਵੇਂ ਇਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਤੁਸੀਂ ਹੁਣ ਇੱਥੇ ਇੱਕ ਜਥੇਬੰਦੀ ਵੀ ਚਲਾਉਂਦੇ ਹੋ, ਤਾਂ ਕਾਫੀ ਤੁਹਾਡੇ ਪ੍ਰਸ਼ਾਸਨ 'ਚ ਵੀ ਲਿੰਕ ਹੁੰਦੇ ਹੋਣਗੇ, ਤਾਂ ਇਸ ਸਾਰੇ ਦੇ ਵਿੱਚ ਜੋ ਇੱਕ ਫਿਕਰ ਜ਼ਾਹਰ ਕੀਤਾ ਜਾ ਰਿਹਾ ਵੀ ਜਿਹੜਾ ਜਿਹੜਾ ਪਿੱਛੋਂ ਭਾਖੜਾ ਡੈਮ ਤੋਂ ਪਾਣੀ ਛੱਡ ਰਹੇ ਨੇ ਜਾਂ ਪੌਂਗ ਡੈਮ ਤੋਂ ਪਾਣੀ ਛੱਡ ਰਹੇ ਨੇ, ਉਹਦੇ ਨਾਲ ਹਰੀਕੇ ਹੈੱਡਵਰਕਸ ਦਾ ਪਾਣੀ ਲਗਾਤਾਰ ਅੱਪ ਜਾ ਰਿਹਾ ਹੈ ਨਾ, ਤਾਂ ਇਸ ਦੇ ਨਾਲ ਜਿਹੜੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ ਉਹਨਾਂ ਦੇ ਅੰਦਰ ਕੀ ਸਥਿਤੀ ਹੈ ਜੀ?
ਵੇਖੋ ਜੀ, ਜਿਹੜੀ ਤੁਸੀਂ ਗੱਲ ਕੀਤੀ ਪੱਤਰਕਾਰ ਸਾਹਿਬ, ਹਰੇ ਆਪਣਾ ਭਾਖੜਾ ਤੋਂ ਜਦੋਂ ਪਾਣੀ ਆ ਰਿਲੀਜ਼ ਹੁੰਦਾ, ਜਦੋਂ ਭਾਖੜਾ ਤੋਂ ਜਾਂ ਪੌਂਗ ਡੈਮ ਤੋਂ ਪਾਣੀ ਰਿਲੀਜ਼ ਹੁੰਦਾ, ਅੜਤਾਲੀ ਤੋਂ ਬਹੱਤਰ ਘੰਟੇ ਲੱਗਦੇ ਨੇ ਹਰੀਕੇ ਹੈੱਡਵਰਕਸ ਤੇ ਆਉਣ ਤੇ। ਤੇ ਮੇਰੇ ਖਿਆਲ ਨਾਲ ਜੇ ਉਹ ਕੱਲ੍ਹ ਦਾ ਪਾਣੀ ਉੱਥੋਂ ਰਿਲੀਜ਼ ਹੋਇਆ ਹੈ ਤੇ ਅੜਤਾਲੀਆਂ ਘੰਟੇ ਦੇ ਵਿੱਚ ਵਿੱਚ ਪਾਣੀ ਇੱਥੇ ਆਵੇਗਾ। ਪਰ ਕੱਲ੍ਹ ਨਾਲੋਂ ਜਿਵੇਂ ਸਾਡੇ ਗੁਰਜੀਤ ਸਿੰਘ ਪ੍ਰਧਾਨ ਜੀ ਨੇ ਦੱਸਿਆ ਵੀ ਕੱਲ੍ਹ ਨਾਲੋਂ ਪਾਣੀ ਦਾ ਪੱਧਰ ਜਿਹੜਾ ਘਟਿਆ ਹੈ, ਆਉਣ ਵਾਲੇ ਸਥਿਤੀ ਦੇ ਵਿੱਚ ਪਾਣੀ ਵੱਧ ਵੀ ਸਕਦਾ ਹੈ।
ਅੱਛਾ, ਤੇ ਤੁਹਾਨੂੰ ਕੀ ਲੱਗਦਾ, ਆਲੇ ਦੁਆਲੇ ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ, ਤੇ ਕੀ ਲੋਕਾਂ ਦਾ ਮੋਮੈਂਟਮ ਹੈ, ਕੀ ਮੋਰਾਲ ਹੈ, ਕੀ ਸਥਿਤੀ ਹੈ ਲੋਕਾਂ ਦੀ?
ਵੇਖੋ ਜੀ, ਲੋਕਾਂ ਦੀ ਸਥਿਤੀ ਤਾਂ ਪੱਤਰਕਾਰ ਸਾਹਿਬ ਵੀਹ ਦਿਨ ਪਹਿਲਾਂ ਤੋਂ ਹੀ ਬਹੁਤ ਪ੍ਰਭਾਵਿਤ ਆ ਲੋਕ ਸਾਡੇ। ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਬੁਰੀ ਤਰ੍ਹਾਂ ਤਬਾਹ ਹੋਈਆਂ ਪਈਆਂ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਜਿਹੜੇ ਸਾਡੇ ਕਿਸਾਨਾਂ ਦੇ ਘਰ ਬਾਲਿਆਂ ਵਾਲੀਆਂ ਛੱਤਾਂ ਸੀ, ਉਹ ਕਈ ਸਾਡੇ ਕਿਸਾਨਾਂ ਦੀਆਂ ਛੱਤਾਂ ਡਿੱਗ ਪਈਆਂ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਹੈ ਨਾ। ਕਈਆਂ ਦੇ ਘਰ ਵੀ ਰੁੜ ਗਏ, ਕਨੈਕਸ਼ਨ ਰੁੜ ਗਏ, ਬੋਰ ਰੁੜ ਗਏ, ਮੋਟਰਾਂ ਰੁੜ ਗਈਆਂ। ਬਹੁਤ ਜ਼ਿਆਦਾ ਸਾਡੇ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਸਿਲਟ ਪੈ ਚੁੱਕੀ ਆ। ਇਸ ਕਰਕੇ ਵੇਖੋ ਜੀ, ਇਹ ਤਾਂ ਕੁਦਰਤ ਦੇ ਜੋ ਹਾਲਾਤ ਨੇ ਬਣੇ ਖੜ੍ਹੇ ਨੇ। ਕੁਛ ਕੁਛ ਸਾਨੂੰ ਸਰਕਾਰਾਂ ਨੇ ਡੋਬਿਆ ਹੈ, ਕੁਛ ਐਤਕੀ ਕੁਦਰਤੀ ਕਰੋਪ ਹੋਈ ਫਿਰਦੀ ਹੈ।
ਹੂੰ ਤੇ ਇਹ ਜਿਹੜਾ ਇੱਥੇ ਦਾ ਮਤਲਬ ਕਿ ਹੁਣ ਕਿੰਨੇ ਪਿੰਡ ਨੇ ਟੋਟਲ ਜਿਹੜੇ ਤੁਹਾਨੂੰ ਪ੍ਰਭਾਵਿਤ ਲੱਗਦੇ ਨੇ, ਜਾਂ ਤੁਹਾਡੇ ਕੋਲ ਕੋਈ ਡੇਟਾ ਹੈ ਇਸ ਕਿਸਮ ਦਾ?
ਵੇਖੋ ਜੀ, ਜੇ ਤਾਂ ਪੂਰੇ ਪੰਜਾਬ ਦੀ ਗੱਲ ਕਰੀਏ, ਤੇ ਅੱਜ ਦੇ ਮਾਹੌਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਜਿਹੜੇ ਦਿਨ ਚੱਲ ਰਹੇ ਨੇ, ਬਾਰਾਂ ਜ਼ਿਲ੍ਹੇ ਜਿਹੜੇ ਪੰਜਾਬ ਦੇ ਇਸ ਟਾਈਮ ਪੂਰੇ ਡੋਬੇ ਦੇ ਵਿੱਚ ਨੇ, ਬਾਰਾਂ ਜ਼ਿਲ੍ਹੇ।
ਹਾਂਜੀ, ਠੀਕ ਹੈ ਜੀ,
ਤੇ
ਤੁਹਾਡੇ ਤੁਹਾਡੇ ਏਰੀਏ 'ਚ?
ਹਾਂਜੀ, ਪੂਰੇ ਪੰਜਾਬ ਦੇ ਬਾਰਾਂ ਜ਼ਿਲ੍ਹੇ।
ਠੀਕ ਹੈ ਜੀ।
ਤੇ ਜੇ ਗੱਲ ਤਰਨਤਾਰਨ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਕਰੀਏ, ਕਪੂਰਥਲੇ ਜ਼ਿਲ੍ਹੇ ਦੀ ਕਰੀਏ, ਤਾਂ ਫਿਰ ਤਾਂ ਲਗਭਗ ਕੋਈ ਕਾਫੀ ਪਿੰਡ ਆ ਜੀ, ਜਿਹੜੇ ਹਜ਼ਾਰ ਤੋਂ ਉੱਪਰ ਪਿੰਡ ਆ ਇਹਨਾਂ ਦੋਵਾਂ ਤਿੰਨਾਂ ਜ਼ਿਲ੍ਹਿਆਂ ਦੇ ਜਿਹੜੇ ਪ੍ਰਭਾਵਿਤ ਨੇ।
ਹੂੰ
ਹਾਂ, ਬਹੁਤ ਜ਼ਿਆਦਾ ਨਾਜ਼ੁਕ ਸਥਿਤੀ ਬਣੀ ਖੜੀ ਹੈ ਜੀ।
ਅੱਛਾ, ਤੇ ਗੁਰਜੀਤ ਸਿੰਘ ਜੀ, ਇੱਧਰ ਸਾਡੇ ਇੱਕ ਤਾਂ ਆਹ ਤਾਂ ਸੰਗਮ ਹੈ ਹਰੀਕੇ ਦਾ, ਇਹ ਆ ਰਿਹਾ, ਤੇ ਆਹ ਇੱਧਰ ਪਾਣੀ ਕਿੱਧਰ ਜਾ ਰਿਹਾ ਜੀ ਇਹ?
ਇਹ ਜੀ ਇੱਕ ਰਾਜਸਥਾਨ ਫੀਡਰ ਆ, ਇੱਕ ਫਿਰੋਜ਼ਪੁਰ ਫੀਡਰ। ਇਹ ਦੋ ਨਹਿਰਾਂ ਦਾ ਜਦੋਂ ਅੰਗਰੇਜ਼ਾਂ ਦੇ ਟਾਈਮ 'ਤੇ ਹੈਡ ਬਣਿਆ, ਜਦੋਂ ਸਾਡੀ ਬਦ ਕਿਸ ਕਿਸਮਤੀ ਸੀ, ਉਦੋਂ ਇਹ ਨਹਿਰਾਂ ਦਾ ਨਿਰਮਾਣ ਕੀਤਾ ਗਿਆ। ਦੇਖੋ ਜੀ, ਸਾਡੇ ਜਿਹੜੇ ਪੜਦਾਦਾ ਸੀ ਉਹਨਾਂ ਨੂੰ ਪਈ ਸੰਤਾਲੀ ਦੀ ਮਾਰ।
ਉਹ ਫਿਰ ਸਾਡੇ ਦਾਦਾ ਜੀ ਨੂੰ ਪਈ ਅਠਾਸੀ ਦੀ ਮਾਰ, ਸਾਡੇ ਫਾਦਰ ਜੀ ਨੂੰ ਪਈ ਉੱਨੀ ਸੌ ਪਚਾਨਵੇਂ ਦੀ ਮਾਰ ਤੇ ਸਾਨੂੰ ਪੈ ਗਈ ਤੇਈ ਦੀ ਤੇ ਪੱਚੀ ਦੀ ਮਾਰ। ਜਿਹੜੀ ਸਾਡੀ ਆਉਣ ਵਾਲੀ ਕੋਈ ਜਨਰੇਸ਼ਨ ਆ, ਨਵੀਂ ਆਉਣ ਵਾਲੀ ਪੀੜ੍ਹੀ, ਉਹ ਇਦਾਂ ਹੀ ਮਾਰਾਂ ਝੱਲਦੀ ਰਹੂਗੀ। ਮੈਂ ਸਰ ਸਰਕਾਰਾਂ ਨੂੰ ਇਹ ਪੁੱਛਣਾ ਚਾਹਣਾ ਵਾਂ ਵੀ ਸਾਡੀ ਬਦਕਿਸਮਤੀ ਇਹੀ ਆ ਕਿ ਅਸੀਂ ਹਰ ਸਮੇਂ ਹੜ੍ਹਾਂ ਦੇ ਵਿੱਚ ਡੁੱਬਦੇ ਰਵਾਂਗੇ, ਹਰ ਸਮੇਂ ਸਾਨੂੰ ਮਾਰ ਪੈਂਦੀ ਰਹੂਗੀ।
ਹੂੰ
ਸਾਡੇ ਲਈ ਇਹ ਹੈੜ ਨਹੀਂ, ਸਾਡੇ ਲਈ ਇਹ ਮੌਤ ਦਾ ਮੰਜਣ ਆ।
ਠੀਕ ਹੈ।
ਸਾਨੂੰ ਇਹ ਜਿਹੜੀਆਂ ਜ਼ਮੀਨਾਂ ਦੀ ਬਰਬਾਦੀ ਆਏ ਸਾਲ ਅਸੀਂ ਵੇਖਦੇ ਹਾਂ, ਸਾਡੀਆਂ ਜ਼ਮੀਨਾਂ ਅਸੀਂ ਬਣਾ ਕੇ ਲੀਹ 'ਤੇ ਲੈ ਕੇ ਆਉਣੇ ਜ਼ਿੰਦਗੀ, ਫਿਰ ਸਾਡੀ ਉਸੇ ਜ਼ੀਰੋ ਲਾਈਨ 'ਤੇ ਹੋ ਜਾਂਦੀ ਆ, ਫਿਰ ਸਾਡੀ ਜ਼ਿੰਦਗੀ ਲੀਹ 'ਤੇ ਆਉਣ ਲੱਗਦੀ ਆ। ਜਿਵੇਂ ਕਹਿ ਦਿੰਦੇ ਨਾ ਰੇਲ ਦੀ ਪਟੜੀ 'ਤੇ ਰੇਲ ਚੜ੍ਹਨਾ ਚੜ੍ਹਦੀ ਆ ਅਤੇ ਫਿਰ ਉਤਰ ਜਾਂਦੀ ਆ, ਸਾਡੀ ਜ਼ਿੰਦਗੀ ਦਾ ਇਸ ਤਰ੍ਹਾਂ ਦੀ ਹੋਈ ਪਈ ਆ ਜੀ। ਸਾਡੀ ਜ਼ਿੰਦਗੀ ਦਾ ਕੋਈ ਵੀ ਇੱਥੇ ਸਰਕਾਰਾਂ ਨੇ ਨਾ ਹੱਲ ਕੱਢਿਆ ਅਤੇ ਨਾ ਸਾਨੂੰ ਦਿਸਦਾ ਵੀ ਅਗਲੇ ਦਿਨਾਂ 'ਚ ਕੋਈ ਨਿਕਲ ਸਕੂਗਾ, ਕਿਉਂਕਿ ਜਦੋਂ ਵੀ ਸਰਕਾਰਾਂ ਚੱਲਦੀਆਂ ਸੀ, ਪਹਿਲਾਂ ਤਾਂ ਬਾਬਰ ਸ਼ਾਹ ਅਬਦਾਲੀ ਅਤੇ ਨਾਦਰ ਸ਼ਾਹ, ਉਹ ਵੀ ਦਿੱਲੀ ਤੋਂ ਹੁਕਮ ਚਲਾਉਂਦੇ ਰਹੇ ਆ।
ਠੀਕ ਹੈ।
ਸਾਨੂੰ ਕਹਿੰਦੇ ਆ ਪੰਜਾਬ ਆਜ਼ਾਦ ਹੋਇਆ, ਸਾਨੂੰ ਕਿਹੜੀ ਆਜ਼ਾਦੀ ਆ ਜੀ? ਅਸੀਂ ਤਾਂ ਗੁਲਾਮ ਦੇ ਗੁਲਾਮ ਹੀ ਰਹਿ ਗਏ। ਸਾਨੂੰ ਤਾਂ ਅੰਗਰੇਜ਼ਾਂ ਵਾਲਾ ਰਾਜ ਸਹੀ ਸੀ। ਅਸੀਂ ਅੱਜ ਜੋ ਜਹਾਜ਼ ਭਰ ਭਰ ਕੇ ਅੰਗਰੇਜ਼ਾਂ ਦੇ ਪਿੱਛੇ ਜਾਂਦੇ ਆ, ਤੇ ਸਾਨੂੰ ਅੰਗਰੇਜ਼ਾਂ ਵਾਲਾ ਰਾਜ ਸਹੀ ਸੀ।
ਹੂੰ ਠੀਕ ਹੈ, ਠੀਕ ਹੈ। ਤੇ ਉਹ ਸਾਰੀਆਂ ਗੱਲਾਂ ਤੁਹਾਡੀਆਂ ਠੀਕ ਨੇ। ਹੁਣ ਮੇਰਾ ਤੁਹਾਨੂੰ ਦੋਨਾਂ ਨੂੰ ਸਵਾਲ ਹੈ ਕਿ ਜਿਹੜਾ ਇੱਥੋਂ ਦਾ ਸਿਵਲ ਐਡਮਿਨਿਸਟ੍ਰੇਸ਼ਨ ਹੈ ਤੇ ਜਿਹੜਾ ਇੱਥੋਂ ਦੀ ਪੋਲੀਟੀਕਲ ਕਲਾਸ ਹੈ, ਜੋ ਵੀ ਚਾਹੇ ਐਮ ਐਲ ਏ ਹੈ ਜਾਂ ਐਮ ਪੀ ਹੈ, ਉਹਨਾਂ ਦੇ ਨਾਲ ਤੁਹਾਡਾ ਕੋਈ ਰਾਬਤਾ ਹੈ? ਤੁਸੀਂ ਆਰਗੇਨਾਈਜੇਸ਼ਨ ਚਲਾਉਂਦੇ ਹੋ ਜਾਂ ਲੋਕਾਂ ਨਾਲ ਉਹਨਾਂ ਨੇ ਕੋਈ ਰਾਬਤਾ ਕੀਤਾ? ਜਿਹੜੀ ਵੀ ਸਥਿਤੀ ਹੰਗਾਮੀ ਸਥਿਤੀ ਬਣੀ ਹੋਈ ਹੈ, ਉਹਦੇ ਨਾਲ ਤੁਹਾਡਾ ਕੋਈ ਰਾਬਤਾ ਕਿ ਇੰਟੀਮੇਸ਼ਨ, ਤੁਹਾਨੂੰ ਇਨਫੋਰਮੇਸ਼ਨ ਮਿਲੇ, ਉਹ ਤੁਹਾਡੇ ਤੋਂ ਲੈ ਸਕਣ, ਤੁਸੀਂ ਉਹਨਾਂ ਤੋਂ ਲੈ ਸਕੋ, ਇੱਦਾਂ ਦਾ ਕੋਈ ਤੁਹਾਡਾ ਚੈਨਲ ਹੈ?
ਵੇਖੋ ਜੀ, ਸਾਡੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਨੇ ਤੇ ਮਿਸਲ ਸਤਲੁਜ ਨੇ ਰਾਹਤ ਕੈਂਪ ਲਾਇਆ। ਅਸੀਂ ਆਪਣੇ ਤੌਰ 'ਤੇ ਸੇਵਾ ਕਰ ਰਹੇ ਹਾਂ ਜਿਹੜੇ ਹੜ੍ਹ ਪੀੜਤ ਲੋਕ ਨੇ, ਚਾਹੇ ਜਿਵੇਂ ਲੋਕੀ ਸੇਵਾ ਲੈ ਕੇ ਬਾਹਰ ਦੇ ਐਨ ਆਰ ਆਈ ਵੀਰ ਹੋਰ ਭਰਾ ਸੇਵਾ ਲੈ ਕੇ ਆ ਰਹੇ ਆ, ਅਸੀਂ ਆਪਣੇ ਤੌਰ 'ਤੇ ਸੇਵਾ ਕਰ ਰਹੇ ਹਾਂ। ਪਰ ਜਿਹੜਾ ਪ੍ਰਸ਼ਾਸਨ ਆ, ਇਹ ਜਿਹੜੀ ਗੂੜੀ ਨੀਂਦ ਸੁੱਤਾ ਹੋਇਆ ਵਾ, ਸਾਡੇ ਨਾਲ ਕੋਈ ਰਾਬਤਾ ਨਹੀਂ ਇਹਨਾਂ ਦਾ। ਜੇ ਹੁੰਦਾ ਵੀ ਆ ਤੇ ਸਾਨੂੰ ਇਨਫੋਰਮੇਸ਼ਨ ਸਹੀ ਨਹੀਂ ਦਿੰਦੇ ਜੀ, ਸਹੀ ਨਹੀਂ ਦਿੰਦੇ।
ਅੱਛਾ, ਸਹੀ ਨਹੀਂ ਦਿੰਦੇ। ਆ ਜਿਹੜਾ ਡੇਟਾ ਪਾਣੀ ਦੇ ਲੈਵਲ ਦਾ ਵੀ ਹੈ, ਇਹ ਵੀ ਉਹ ਕਰਦੇ ਨੇ?
ਨਹੀਂ ਜੀ, ਇਹ ਡੇਟਾ ਜਿਹੜਾ ਇਹ ਇਹਨਾਂ ਕੋਲੇ ਫੇਕ ਗੱਲਾਂ ਸਾਨੂੰ ਦੱਸਦੇ ਆ।
ਠੀਕ ਹੈ,
ਜੇ ਇਹ ਡੇਟੇ 'ਤੇ ਅਸੀਂ ਚੱਲੀਏ ਤੇ ਫਿਰ ਸਾਡੇ ਪਾਣੀ ਨਹੀਂ ਆ ਸਕਦਾ। ਜਿਹੜੇ ਤੁਸੀਂ ਬੰਨ ਆ ਉਹ ਵੀ ਟੁੱਟਣ ਦੀ ਕਨਾਤ 'ਤੇ ਹੋਏ ਪਏ ਆ, ਤੇ ਜਿਹੜੇ ਪਿੱਛੋਂ ਆ ਕਈ ਤੁਸੀਂ ਬੰਨ ਟੁੱਟ ਗਏ ਆ, ਕਈ ਟੁੱਟਣ ਦੀ ਕਨਾਤ 'ਤੇ ਹੋਏ ਪਏ ਆ। ਤੁਸੀਂ
ਠੀਕ ਹੈ। ਤੇ ਇੱਕ ਮੇਰੇ ਹਾਂ ਤੁਸੀਂ ਦੱਸੋ।
ਪੱਤਰਕਾਰ ਸਾਹਿਬ ਵੇਖੋ, ਅੱਜ ਆਪਾਂ ਇੱਥੇ ਹਰੀਕੇ ਹੈੱਡ ਵਰਕਸ ਤੇ ਖੜੇ ਆ।
ਹਾਂਜੀ
ਜਿਹੜੀਆਂ ਦੋ ਨਹਿਰਾਂ ਨੇ, ਇੱਕ ਹਰਿਆਣੇ ਨੂੰ ਪਾਣੀ ਜਾਂਦਾ, ਇੱਕ ਜਾਂਦਾ ਹੈ ਰਾਜਸਥਾਨ ਨੂੰ।
ਜੀ।
ਇਹਦਾ ਪਹਿਲਾਂ ਤਾਂ ਜਦੋਂ ਪਹਾੜਾਂ ਦੀਆਂ ਸਥਿਤੀਆਂ ਬਣੀਆਂ ਸੀ, ਅਸੀਂ ਆਪਣਾ ਡਰੇਨ ਵਿਭਾਗ ਦੇ ਅਫਸਰਾਂ ਨੂੰ, ਜਲ ਸਰੋਤ ਮਹਿਕਮੇ ਦੇ ਅਫਸਰਾਂ ਨੂੰ ਹੈੱਡ ਵਰਕਸ ਦੇ ਅਫਸਰਾਂ ਨੂੰ ਸਾਰਿਆਂ ਨੂੰ ਬੇਨਤੀ ਬਾਰ-ਬਾਰ ਕਰਦੇ ਰਹੇ ਹਾਂ ਵੀ ਪਾਣੀ ਦਾ ਪੱਧਰ ਨਾ ਵਧਣ ਦਿੱਤਾ ਜਾਵੇ, ਪਾਣੀ ਰਿਲੀਜ਼ ਨਾਲੋਂ ਨਾਲ ਕੀਤਾ ਜਾਵੇ। ਜਿਸ ਤਰ੍ਹਾਂ ਹਰੀਕੇ ਹੈਡ ਤੋਂ ਪਾਣੀ ਰਿਲੀਜ਼ ਹੁੰਦਾ ਰਿਹਾ, ਸਾਡੀ ਜਥੇਬੰਦੀ ਵੱਲੋਂ ਕਰਾਉਂਦੇ ਰਹੇ ਹਾਂ, ਉਸੇ ਤਰ੍ਹਾਂ ਹੀ ਆਪਣਾ ਹੁਸੈਨੀ ਵਾਲੇ ਹੈੱਡ ਵਰਕਸ ਹੁੰਦਾ ਰਿਹਾ। ਪਰ ਇਹਨਾਂ ਦਾ ਜਵਾਬ ਇਹ ਸੀ ਇਸ ਮਹਿਕਮੇ ਦਾ, ਜਲ ਸਰੋਤ ਦਾ, ਵੀ ਅਸੀਂ ਸਾਡਾ ਲੇਵਲ ਪੂਰਾ ਨਹੀਂ ਹੋ ਰਿਹਾ, ਅਸੀਂ ਇਹਨਾਂ ਦੋਵਾਂ ਨਹਿਰਾਂ ਨੂੰ ਫੁੱਲ ਹੀ ਰੱਖਣਾ ਹੈ, ਅਸੀਂ ਜਿਹੜਾ ਵਾ ਪਾਣੀ ਸਾਨੂੰ ਦੇਣਾ ਹੀ ਪੈਣਾ ਹੈ, ਸਾਨੂੰ ਉੱਤੋਂ ਸਰਕਾਰਾਂ ਦਾ ਹੁਕਮ ਹੈ ਸਾਡੇ ਅਫਸਰਾਂ ਦਾ। ਪਰ ਅੱਜ ਮੈਂ ਪੁੱਛਣਾ ਚਾਹੁੰਦਾ ਇਹ ਦੋਨੇ ਹੀ ਨਹਿਰਾਂ ਜਿਹੜੀਆਂ ਨੇ ਇਹ ਬਾਰਾਂ ਬਾਰਾਂ ਹਜ਼ਾਰ ਕਿਊਸਕ ਪਾਣੀ ਇਹਨਾਂ ਦੋਵਾਂ 'ਚ ਚੱਲਦਾ ਹੈ, ਤੇ ਅੱਜ ਤੁਸੀਂ ਵੇਖੋ ਇਹਨਾਂ ਦੋਵਾਂ ਨਹਿਰਾਂ ਦੇ ਵਿੱਚ ਮੇਰੇ ਹਿਸਾਬ ਨਾਲ ਚਾਰ ਹਜ਼ਾਰ ਕਿਊਸਕ ਪਾਣੀ ਨਹੀਂ ਹੈਗਾ। ਕਿ ਕਿਉਂ ਜਾਣ ਬੁੱਝ ਕੇ ਸਾਡੇ ਇਲਾਕੇ ਨੂੰ ਡੋਬਿਆ ਜਾ ਰਿਹਾ ਹੈ? ਇਹ ਬਹੁਤ ਵੱਡੀ ਨਲਾਇਕੀ ਹੈ।
ਹੂੰ ਹਾਂਜੀ,
ਪੱਤਰਕਾਰ ਸਾਹਿਬ, ਤੁਹਾਡੇ ਧਿਆਨ 'ਚ ਗੱਲ ਲੈ ਕੇ ਆਉਣਾ ਚਾਹੁੰਦੇ ਆ ਵੀ ਜਦੋਂ ਇੱਥੇ ਪਾਣੀ ਦੀ ਡਾਊਨ ਜਿਹੜੀ ਅਪ ਸਟ੍ਰੀਮ ਘੱਟ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਉਦੋਂ ਇੱਥੇ ਹਰਿਆਣੇ ਦੇ ਮੁੱਖ ਮੰਤਰੀ, ਸੌਰੀ ਰਾਜਸਥਾਨ ਦੇ ਮੁੱਖ ਮੰਤਰੀ ਦੌਰਾ ਕਰਨ ਆਏ ਵੀ ਸਾਡੇ ਨਹਿਰਾਂ 'ਚ ਪਾਣੀ ਨਹੀਂ ਜਾਂਦਾ। ਮੈਂ ਅੱਜ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਤੇ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਅੱਜ ਵੀ ਆਓ, ਪਾਓ ਯੋਗਦਾਨ, ਸਾਡੇ ਪੰਜਾਬ ਨਾਲ ਖੜੋ ਤੇ ਅੱਜ ਵੀ ਪਾਣੀ ਲੈ ਕੇ ਜਾਓ, ਜਿੰਨਾ ਮਰਜ਼ੀ ਲੈ ਕੇ ਜਾਓ। ਅਸੀਂ ਇੱਥੋਂ ਤੁਹਾਡੇ ਨਾਲ ਬੈਠ ਕੇ ਇਹ ਦਰ ਚੁਕਾਉਣੇ ਆ। ਅੱਜ ਵੀ ਨਹਿਰਾਂ ਭਰੋ। ਅੱਜ ਤਾਂ ਜਦੋਂ ਸੰਤਾਪ ਭੋਗਣਾ ਵਾ ਤੇ ਸਾਡਾ ਪੰਜਾਬ ਆ, ਤੇ ਜਦੋਂ ਲੋੜ ਅਨੁਸਾਰ ਪਾਣੀ ਚਾਹੀਦਾ ਉਦੋਂ ਰਾਜਸਥਾਨ ਤੇ ਹਰਿਆਣਾ ਤੇ ਹਿਮਾਚਲ।
ਠੀਕ ਹੈ। ਤੇ ਇਹ ਜੀ ਜੀ ਇਹ ਤੁਹਾਡੀਆਂ ਠੀਕ ਹੈ ਇਹ ਸਾਰੀਆਂ ਗੱਲਾਂ। ਮੈਨੂੰ ਇੱਕ ਚੀਜ਼ ਲਾਸਟ ਤੇ ਦੱਸੋ ਕਿ ਹੁਣ ਇੱਥੇ ਲੋੜ ਕੀ ਹੈ? ਮਤਲਬ ਕਿ ਜਿਹੜੇ ਲੋਕ ਤਾਂ ਆਪਾਂ ਨੂੰ ਦੇਖ ਰਹੇ ਆ, ਬਹੁਤ ਸਾਰੇ ਲੋਕ ਮਦਦ ਕਰਨੀ ਚਾਹੁੰਦੇ ਆ, ਤੁਸੀਂ ਇਲਾਕੇ 'ਚ।
ਲੋੜ ਲੋੜ ਤਾਂ ਪੱਤਰਕਾਰ ਸਾਹਿਬ ਸਭ ਤੋਂ ਵੱਡੀ ਲੋੜ ਸਾਡੇ ਮੰਨ ਲਓ ਅੱਠਾਂ ਦਸਾਂ ਜ਼ਿਲ੍ਹਿਆਂ ਦੀ ਪੰਜਾਬ ਦੀ ਮੰਗ ਹੈ ਇੱਕ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ, ਸੈਂਟਰ ਕੋਲੋਂ ਵੀ ਇਸ ਦਰਿਆ ਰੂਪੀ ਪਾਣੀ ਨੂੰ, ਇਸ ਦਰਿਆ ਜਿਹੜੀ ਸਾਡੀ ਮਾਲਕੀ ਜ਼ਮੀਨ ਹੈ ਇਹਨੂੰ ਦਰਿਆ ਦਾ ਰੂਪ ਦਿੱਤਾ ਹੋਇਆ ਹੈ, ਇਹਨੂੰ ਨਹਿਰੀਕਰਨ ਦਿੱਤਾ ਜਾਵੇ, ਦਸ ਬਾਰਾਂ ਕਿੱਲੇ ਚੌੜੀ ਕੋ ਪੱਕੀ ਨਹਿਰ ਬਣਾਈ ਜਾਵੇ।
ਹਾਂਜੀ।
ਜਿਹੜਾ ਸਰਕਾਰ ਨੂੰ ਹਰ ਸਾਲ ਸਾਡੇ ਕਿਸਾਨ ਮੁਆਵਜ਼ਾ ਮੰਗਦੇ ਨੇ, ਇੱਕ ਤਾਂ ਉਹ ਮੁਆਵਜ਼ਾ ਦੇਣ ਦੀ ਲੋੜ ਨਾ ਪਵੇ, ਔਰ ਦੂਸਰਾ ਜਿੱਥੇ ਸਾਡੇ ਕਿਸਾਨਾਂ ਦੀਆਂ ਸਤਾਰਾਂ ਸਾਲਾਂ ਤੋਂ ਜ਼ਮੀਨ ਜ਼ਮੀਨਾਂ ਬਰਬਾਦ ਹੋਈਆਂ, ਜਿੰਨਾ ਚਿਰ ਸਰਕਾਰ ਇਹਨੂੰ ਨਹਿਰੀ ਰੂਪ ਨਹੀਂ ਕਰਦੀ, ਸਾਡੇ ਕਿਸਾਨਾਂ ਨੂੰ ਪਰ ਏਕੜ ਸੱਠ ਹਜ਼ਾਰ ਰੁਪਈਆ ਠੇਕਾ ਦਿੱਤਾ ਜਾਵੇ।
ਹੂੰ ਠੀਕ ਹੈ, ਇਹ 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 ਤੁਹਾਡੀ ਮੰਗ ਹੈ, ਹਨਾ?
ਆਹ ਸਾਡੇ ਕਿਸਾਨਾਂ ਦੀਆਂ ਮੰਗਾਂ ਨੇ।
ਪਰ ਇੱਥੇ ਮੈਂ ਲਾਸਟ ਤੁਹਾਨੂੰ ਪੁੱਛਦਾ ਨਾ ਕਿ ਇੱਥੇ ਜਿਹੜੇ ਲੋਕਾਂ ਦੇ ਕ- ਪਿੰਡਾਂ 'ਚ ਪਾਣੀ ਆਇਆ ਹੋਇਆ ਜਾਂ ਜਿਹੜੇ ਕੋਠਿਆਂ ਤੇ ਬੈਠੇ ਨੇ ਜਾਂ ਜਿਹੜੇ ਵੀ ਪ੍ਰਭਾਵਿਤ ਹੋਏ ਨੇ ਸਿੱਧੇ ਤੌਰ ਤੇ, ਉਹਨਾਂ ਨੂੰ ਇਸ ਟਾਈਮ ਤੇ ਜਿਹੜੇ ਲੋਕ ਕੋਈ ਆਪਣਾ ਪੂਰੇ ਪੰਜਾਬ 'ਚ ਜਾਂ ਪੂਰੀ ਦੁਨੀਆ ਜਿੱਥੇ ਪੰਜਾਬੀ ਬੈਠਾ, ਸਾਰੇ ਮਦਦ ਕਰਨਾ ਚਾਹੁੰਦੇ ਨੇ, ਕਿਸ ਕਿਸਮ ਦੀ ਮਦਦ ਦੀ ਲੋੜ ਹੈ ਫੌਰੀ ਤੌਰ ਤੇ?
ਦੇਖੋ ਜੀ, ਸਾਡਾ ਰਾਹਤ ਕੈਂਪ ਲੱਗਾ ਹੋਇਆ ਵਾ, ਲੋਕੀ ਸੇਵਾ ਲੈ ਕੇ ਆ ਰਹੇ ਆ, ਸਾਰੀ ਸੰਗਤ ਆ ਰਹੀ ਆ।
ਅਸੀਂ ਬੇਨਤੀ ਇਹ ਕਰਦੇ ਹਾਂ, ਸੰਗਤ ਨੂੰ ਅਪੀਲ ਕਰਦੇ ਹਾਂ ਵੀ ਇੱਥੇ ਇਸ ਟਾਈਮ ਰਾਸ਼ਨ ਬਹੁਤ ਆ ਰਿਹਾ ਵਾ, ਜਿਹੜੀ ਡਿਮਾਂਡ ਆ ਲੋਕਾਂ ਦੀ ਪੂਰੀ ਹੋ ਰਹੀ ਆ, ਪਰ ਆਉਣ ਵਾਲੇ ਟਾਈਮ 'ਚ ਇੱਥੇ ਲੋਕਾਂ ਦਾ ਹਾਲਾਤ ਬਹੁਤ ਮਾੜਾ ਹੋ ਜਾਣਾ।
ਹੂੰ
ਜਿਵੇਂ ਸਿਲਟ ਪੈ ਜਾਣੀ ਆ ਜ਼ਮੀਨਾਂ ਦੇ ਵਿੱਚ, ਬੋਰ ਖਰਾਬ ਹੋ ਜਾਣੇ, ਘਰ ਢਹਿ ਜਾਣੇ ਆ ਅਤੇ ਆਪਣਾ ਬਿਜਾਈ ਕਰਨ ਦਾ ਟਾਈਮ ਆ ਜਾਣਾ ਵਾ, ਕਣਕ ਦੇ ਬੀਜ ਦੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ। ਅਸੀਂ ਇਹ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ, ਜਿੰਨੀ ਵੀ ਦੇਸ਼ ਵਿਦੇਸ਼ 'ਚ ਐਨ ਆਰ ਆਈ ਵੀਰ ਸਾਡੀ ਆਵਾਜ਼ ਸੁਣ ਰਹੇ ਆ, ਸਾਡੀ ਹੜ੍ਹ ਪੀੜਤ ਜਥੇਬੰਦੀ ਵੱਲੋਂ ਕੈਂਪ ਲਾਇਆ ਗਿਆ ਵਾ। ਉਸ ਕੈਂਪ ਦੇ ਵਿੱਚ ਸਾਡੇ ਨਾਲ ਰਾਬਤਾ ਕਰਕੇ, ਅਸੀਂ ਕੰਟੈਕਟ ਨੰਬਰ ਦੇ ਦਿੰਦੇ ਤੁਹਾਨੂੰ, ਸਾਡੇ ਨਾਲ ਰਾਬਤਾ ਕਰਕੇ ਇੱਥੇ ਲੋੜ ਅਨੁਸਾਰ ਸਮਾਨ ਆਵੇ। ਅਸੀਂ ਉਹਦੇ ਵਿੱਚ ਤੁਹਾਨੂੰ ਆਪਣਾ ਨੰਬਰ ਸ਼ੇਅਰ ਕਰ ਦਿੰਦੇ ਹਾਂ, ਸਤਾਸੀ ਦੋ ਸੌ ਸੱਤਰ ਪੈਂਤੀ ਚਾਰ ਸਤਾਹਠ, ਸਤਾਸੀ ਦੋ ਸੌ ਸੱਤਰ ਪੈਂਤੀ ਚਾਰ ਸਤਾਹਠ। ਇੱਕ ਨੰਬਰ ਹੋਰ ਤੁਹਾਨੂੰ ਅਸੀਂ ਮੈਂਸ਼ਨ ਕਰ ਦਿੰਦੇ ਹਾਂ, ਜੇ ਕਿਸੇ ਵੀ ਵੀਰ ਨੇ ਚਾਹੇ ਐਨ ਆਰ ਆਈ ਭਰਾ ਨੇ ਮਦਦ ਲੈ ਕੇ ਆਉਣੀ ਆ, ਸਾਡੇ ਨਾਲ ਕੰਟੈਕਟ ਕਰਕੇ ਜੋ ਵੀ ਇੱਥੇ ਦੀ ਲੋੜ ਅਨੁਸਾਰ ਮਦਦ ਲੈ ਕੇ ਆਵੇ, ਕਿਉਂਕਿ ਇੱਥੇ ਲੋਕ ਜਿਹੜੇ ਆਪਣੇ ਐਨ ਆਰ ਆਈ ਵੀਰ ਚਾਹੇ ਹੋਰ ਭਰਾ ਮਦਦ ਹਰਿਆਣੇ ਤੋਂ, ਯੂਪੀ ਤੋਂ, ਬੜੀ ਬੜੀ ਦੂਰੋਂ ਲੈ ਕੇ ਆ ਰਹੇ ਆ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਗਾ ਵੀ ਕੀ ਲੈ ਕੇ ਆਈਏ।
ਹੂੰ
ਉਹ ਲੋੜ ਅਨੁਸਾਰ ਚੀਜ਼ ਨਹੀਂ ਆ ਰਹੀ, ਜਿਹੜੀ ਚੀਜ਼ ਆ ਰਹੀ ਉਹੀ ਉਹ ਲਈ ਆ ਰਹੇ ਆ, ਕਿਉਂਕਿ ਇੱਥੇ ਜਿਹੜੀ ਦੁਰਉਪਯੋਗ ਦੁਰਉਪਯੋਗ ਨਾ ਹੋਵੇ ਚੀਜ਼ ਦਾ, ਜਿਹੜੀ ਚੀਜ਼ ਦੀ ਲੋੜ ਆ ਉਹੀ ਲੈ ਕੇ ਆਉਣ।
ਉਹੀ ਆ ਰਹੀ। ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਇਹ ਆਪਾਂ ਇੱਥੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਹੈ ਕਿ ਇੱਥੇ ਹੁਣ ਸਥਿਤੀ ਕੀ ਹੈ। ਇਹਨਾਂ ਦਾ ਕਹਿਣਾ ਇਹ ਹੈ ਕਿ ਪਾਣੀ ਹਾਲਾਂਕਿ ਘਟਿਆ ਹੈਗਾ, ਪਰ ਜਿਹੜਾ ਡਿਪਾਰਟਮੈਂਟ ਹੈ ਉਹ ਸਹੀ ਤਰੀਕੇ ਦੇ ਨਾਲ ਸਾਨੂੰ ਜਾਣਕਾਰੀ ਨਹੀਂ ਦਿੰਦਾ। ਬਾਕੀ ਇਹਨਾਂ ਦਾ ਕਹਿਣਾ ਜਿਹੜਾ ਇਹ ਰਾਜਸਥਾਨ ਫੀਡਰ ਬਾਰੇ ਜਾਂ ਫਿਰੋਜ਼ਪੁਰ ਫੀਡਰ ਬਾਰੇ ਜਿਹੜੀਆਂ ਇਹ ਨਹਿਰਾਂ ਨੇ, ਜਿਨ੍ਹਾਂ ਦੇ ਇਹਨਾਂ ਦਰਿਆਵਾਂ 'ਚੋਂ ਜਿਹੜਾ ਜਿਹੜੀਆਂ ਨਹਿਰਾਂ ਜਾਂਦੀਆਂ ਨੇ, ਉਹਨਾਂ ਨਹਿਰਾਂ ਦੇ ਵਿੱਚ ਤੁਸੀਂ ਹੁਣ ਇਹਨਾਂ ਨੂੰ ਕਿਉਂ ਬੰਦ ਕੀਤਾ ਗਿਆ, ਇਹਦੇ ਵਿੱਚੋਂ ਹੁਣ ਕਿਉਂ ਨਹੀਂ ਪਾਣੀ ਜਾਂਦਾ, ਇਹ ਇੱਕ ਇਹਨਾਂ ਦਾ ਇਤਰਾਜ਼ ਹੈ। ਅਤੇ ਇਹਨਾਂ ਦਾ ਮੰਨਣਾ ਇਹ ਵੀ ਹੈ ਕਿ ਜਿਹੜਾ ਪਾਣੀ ਅੱਜ ਛੱਡਿਆ ਗਿਆ ਉੱਥੋਂ ਭਾਖੜਾ ਡੈਮ ਤੋਂ, ਜੇ ਉਹ ਪਹੁੰਚਣ 'ਤੇ ਇੱਥੇ ਚੌਵੀ ਤੋਂ ਅਠਤਾਲੀ ਘੰਟੇ ਦਾ ਸਮਾਂ ਲੱਗੇਗਾ, ਤੋ ਉਹ ਸਥਿਤੀ ਦੇਖਣ ਵਾਲੀ ਹੋਏਗੀ। ਤਾਂ ਅਪੀਲ ਵੀ ਇਹਨਾਂ ਨੇ ਕੀਤੀ ਹੈ ਕੰਮ ਕਰਨ ਲਈ, ਤਾਂ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਜੋ ਇਹਨਾਂ ਦੇ ਕੰਸਰਨ ਨੇ ਸਰਕਾਰਾਂ ਸੁਣਨਗੀਆਂ ਤੇ ਇਹ ਜਿਹੜਾ ਹੁਣ ਦੀ ਸਥਿਤੀ ਬਣੀ ਹੋਈ ਹੈ ਇਸ ਦੇ ਵਿੱਚ ਹੋਰ ਡਿਟੀਰੀਓਰੇਸ਼ਨ ਜਾਂ ਕਿਸੇ ਕਿਸਮ ਦਾ ਹੋਰ ਜਿਹੜਾ ਹੈਗਾ ਗਿਰਾਵਟ ਨਹੀਂ ਆਏਗੀ ਸਥਿਤੀ ਦੇ ਵਿੱਚ, ਤੇ ਇਹ ਜਿਹੜਾ ਸਾਰਾ ਇੱਥੇ ਸਿਸਟਮ ਚੱਲ ਰਿਹਾ ਉਹ ਚੱਲਦਾ ਰਹੇਗਾ। ਧੰਨਵਾਦ।